ਲੇਕਿਨ ਜਿਸ ਤਰ੍ਹਾਂ ਡਾਕਟਰ ਭਾਟੀਆ ਸਾਹਿਬ ਨੇ ਕਿਹਾ ਸੀ ਕਿ ਇਹ ਨਾਵਲ ਜਿਹੜਾ ਹੈਗਾ ਨਿਆਂ ਵਿਵਸਥਾ ਜਾਂ ਨਿਆਂ ਯਥਾਰਥ ਜਿਹੜਾ ਹੈਗਾ ਉਹਦਾ ਮਹਾਦ੍ਰਿਸ਼ ਹੈ, ਲੇਕਿਨ ਮੈਂ ਸਮਝਦਾ ਹਾਂ ਇਹ ਮਹਾਦ੍ਰਿਸ਼ ਤਾਂ ਹੈ ਲੇਕਿਨ ਮਹਾਕਾਵਿਕ ਪੇਸ਼ਕਾਰੀ ਨਹੀਂ ਹੈ, ਮਹਾਕਾਵਿਕ ਪੇਸ਼ਕਾਰੀ ਨਹੀਂ ਹੈ। ਮੈਂ ਇਸੇ ਗੱਲ ਤੇ ਮੈਂ ਇੱਕੋ ਹੀ ਇਹੀ ਗੱਲ ਕਹਿਣ ਲਈ ਉੱਠਿਆ ਸੀ ਕਿ ਮਹਾਕਾਵਿਕ ਪੇਸ਼ਕਾਰੀ ਕਿਉਂ ਨਹੀਂ ਹੈ? ਕਿਉਂਕਿ ਇਹ ਦਾਰਸ਼ਨਿਕ ਕ੍ਰਿਤ ਨਹੀਂ ਹੈ। ਇਹ ਨਾਵਲ ਇੱਕ ਦਾਰਸ਼ਨਿਕ ਕ੍ਰਿਤ ਨਹੀਂ ਹੈ, ਕਿਉਂਕਿ ਇੱਕ ਨਾਵਲ ਜਿਹੜਾ ਹੈਗਾ ਉਹਦਾ ਇੱਕ ਲੱਛਣ, ਪ੍ਰਮੁੱਖ ਲੱਛਣ ਜਿਹੜਾ ਹੈਗਾ ਉਹ ਉਹਦਾ ਦਾਰਸ਼ਨਿਕ ਹੋਣਾ ਹੈ। ਜ਼ਿੰਦਗੀ ਪ੍ਰਤੀ ਇੱਕ ਦਾਰਸ਼ਨਿਕ ਨਜ਼ਰੀਆ ਇੱਕ ਨਾਵਲਕਾਰ ਦਾ ਹੋਣਾ ਅਵਸ਼ ਹੈ। ਉਸ ਤੋਂ ਬਿਨਾਂ ਨਾਵਲਕਾਰ ਨਾਵਲ ਜਿਹੜਾ ਹੈਗਾ ਜਾਂ ਕੋਈ ਵੀ ਸਾਹਿਤਿਕ ਕਿਰਤ ਜਿਹੜੀ ਹੈਗੀ ਆ, ਵਿਸ਼ੇਸ਼ ਤੌਰ ਤੇ ਨਾਵਲ, ਉਹ ਸ਼ਾਸ਼ਵਤ ਨਹੀਂ ਹੋ ਸਕਦੀ। ਇਸ ਕਰਕੇ ਇਹ ਨਾਵਲ ਜਿਹੜਾ 'ਕਟਹਿਰਾ' ਨਾਵਲ ਹੈ, ਇਹ ਸ਼ਾਸ਼ਵਤ ਰਚਨਾ ਤੋਂ ਪਰੇ ਇੱਕ ਸਮਕਾਲੀਨ ਯਥਾਰਥ ਚਿਤਰਣ ਹੈ। ਮੈਂ ਇਹਨੂੰ ਇੱਕ ਇਹੀ ਲਾਈਨ ਕਹਿਣ ਲਈ ਉੱਠਿਆ ਸੀ ਕਿ ਇਹ ਨਾਵਲ ਸ਼ਾਸ਼ਵਤ ਰਚਨਾ ਹੋਣ ਦੀ ਬਜਾਏ ਉਸ ਤੋਂ ਪਰੇ ਇੱਕ ਸਮਕਾਲੀਨ ਯਥਾਰਥ ਚਿਤਰਣ ਹੈ। ਬਾਕੀ ਮੈਂ ਇਸ ਗੋਸ਼ਟੀ ਨੂੰ ਤੇ ਤਿੰਨੇ ਪਰਚੇ ਪੜ੍ਹਨ ਵਾਲਿਆਂ ਨੂੰ, ਖਾਸ ਤੌਰ ਤੇ ਨਾਵਲਕਾਰ ਨੂੰ, ਉਹਨਾਂ ਦੇ ਰੋਚਕ ਤੇ ਜਾਣਕਾਰੀ ਭਰਪੂਰ ਤੇ ਇੱਕ ਯਥਾਰਥ ਚਿਤਰਣ ਲਈ ਮੈਂ ਮੁਬਾਰਕਬਾਦ ਦਿੰਦਾ।
ਰਵਿੰਦਰ ਕਾਸੋ। ਤੇ ਹੁਣ ਤੁਹਾਡੇ ਸਾਹਮਣੇ ਦਰਸ਼ਨ ਸਿੰਘ ਗਿੱਲ ਆਉਣਗੇ ਤੇ ਇੱਕ ਮਿੰਟ। ਆਓ ਜੀ, ਆਓ ਜੀ।
ਦੋਸਤੋ, ਨਾ ਮੈਂ ਕੋਈ ਬੁਲਾਰਾ ਤੇ ਨਾ ਮੈਂ ਵਿਦਵਾਨ ਹੈ, ਮੈਂ ਤਾਂ ਇੱਕ ਸਧਾਰਨ ਪਾਠਕ ਹਾਂ ਤੇ ਮੇਰੀ ਇੱਕ ਬਦਕਿਸਮਤੀ ਹੈ ਵੀ ਨਾਵਲ ਹੀ ਕੱਲ੍ਹ ਮਿਲਿਆ ਸੀ, ਮੈਂ ਸਵਾ ਕੁ ਸੌ ਪੇਜ ਪੜ੍ਹੇ ਨੇ ਤੇ ਉਹਦੇ ਆਧਾਰ 'ਤੇ ਗੱਲ ਕਰੂੰਗਾ। ਉਹਨੇ ਜਿੰਨੇ ਮੈਂ ਪੇਜ ਪੜ੍ਹੇ ਹਨ, ਇਸ ਤੋਂ ਪਹਿਲਾਂ ਤਫਤੀਸ਼ ਪੜ੍ਹਿਆ ਹੈਗਾ। mittersain ਜੀ ਮੇਰੇ ਬਹੁਤ ਨਜ਼ਦੀਕੀ ਮਿ- ਮਿੱਤਰ ਨੇ ਤੇ ਮੈਂ ਇਹ ਕਹਿ ਸਕਦਾ ਜਿਹੜਾ ਇਹ ਨਾਵਲ ਹੈਗਾ, ਜਿੰਨੇ ਪੇਜ ਪੜ੍ਹਨ ਤੇ ਮੈਨੂੰ ਪਤਾ ਲੱਗਿਆ ਵੀ ਉਹ ਇੱਕ ਜੋ ਪ੍ਰਬੰਧ ਹੈ, ਸਿਸਟਮ ਹੈ, ਉਸ ਦੇ ਇੱਕ ਅੰਗ ਦੀ ਜਿਉਂਦੀ ਜਾਗਦੀ ਸਾਕਾਰ ਤਸਵੀਰ ਹੈਗੀ ਹੈ। ਉਹਨੂੰ ਇੰਨੀ ਖੂਬਸੂਰਤੀ ਨਾਲ ਇਹ ਚਿੱਤਰਨ ਜਾ ਰਹੇ ਨੇ, ਸਧਾਰਨ ਪਾਠਕ ਵੀ ਇਹ ਮਹਿਸੂਸ ਕਰਦਾ ਵੀ ਇਹ ਜਿਹੜਾ ਸਿਸਟਮ ਹੈ ਗਲਿਆ ਸੜਿਆ, ਇਹਦੀ ਹੁਣ ਲੋੜ ਨਹੀਂ, ਇਹਦੀ ਕੋਈ ਯੂਟਿਲਿਟੀ ਨਹੀਂ ਗੀ। ਵਿਦਵਾਨ ਮਿੱਤਰ ਬਜ਼ੁਰਗ ਕਈ ਨੁਕਤੇ ਉਠਾਏ ਨੇ, ਕਈ ਕੰਟਰਾਡਿਕਟਰੀ ਗੱਲਾਂ ਨੇ, ਮੈਂ ਉਹਨਾਂ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਟਾਈਮ ਮੇਰੇ ਕੋਲ, ਤੁਹਾਡੇ ਕੋਲ ਟਾਈਮ ਹੈ ਨਹੀਂ ਤਾਂ ਨਾ ਮੇਰੇ ਕੋਲ ਹੈ। ਸਿਰਫ ਮੈਂ ਇੰਨੀ ਗੱਲ ਕਹਿਣੀ ਹੈ ਵੀ ਇਹ ਇੱਕ ਟੈਕਨੀਕਲ ਗਲਤੀ ਹੈ ਛਿਆਨਵੇਂ ਪੇਜ ਦੇ ਉੱਤੇ, ਜਦੋਂ mittersain meet ਜੀ ਇਹਨੂੰ ਫੇਰ ਕਿਤੇ ਛਪਾਉਣਗੇ ਤਾਂ ਦੂਰ ਕਰ ਲੈਣਗੇ। ਜਿਹੜਾ ਉਹ ਪਾਤਰ ਹੈਗਾ ਬਲਵੰਤ, ਉਹ ਬੰਤੀ ਦਾ ਗਲ ਘੁੱਟਦਾ ਹੈਗਾ। ਗਲ ਘੁੱਟਣ ਨਾਲ ਡੈਥ ਹੁੰਦੀ ਹੈਗੀ ਹੈ ਸਫੋਕੇਸ਼ਨ ਨਾਲ। ਗਲ ਘੁੱਟਣ ਨਾਲ ਕਦੇ ਵੀ ਮਤਲਬ ਉਹਦੇ ਚੋਂ ਲਹੂ ਦੀ ਵੋਮਿਟਿੰਗ ਕੈ ਜਾਂ ਛਾਲੀ ਆਉਣ ਦੀ ਕੋਈ ਸੰਭਾਵਨਾ ਨਹੀਂ। ਅਗਲੀਆਂ ਕੁਝ ਲਾਈਨਾਂ ਵਿੱਚ ਹੀ ਮੀਰ ਸਾਹਿਬ ਜੀ ਕਹਿੰਦੇ ਹਨ ਕਿ ਉਹ ਆਪਣਾ ਸਬੂਤ ਨੂੰ ਖਤਮ ਕਰਨ ਵਾਸਤੇ ਕੱਪੜੇ ਸਾੜ ਦਿੰਦਾ ਹੈਗਾ ਬੰਤੀ ਦੇ, ਉਹ ਕੱਪੜੇ ਫਿਰ ਬਰਾਮਦ ਹੋ ਜਾਂਦੇ ਹਨ ਤਾਂ ਕੱਪੜਿਆਂ ਨੂੰ ਲਹੂ ਲੱਗਿਆ ਹੁੰਦਾ ਹੈ। ਇਹ ਗੱਲ ਇਸ ਤਰ੍ਹਾਂ ਵਾਪਰਨ ਵਾਲੀ ਨਹੀਂ, ਕਿਉਂਕਿ ਡੈਥ ਜਿਹੜੀ ਹੈਗੀ ਹੈ ਉਹ ਆਪਣਾ ਸਫੋਕੇਸ਼ਨ ਨਾਲ ਹੋਈ ਹੈਗੀ ਹੈ ਤੇ ਕੱਪੜਿਆਂ ਨੂੰ ਲਹੂ ਲੱਗਣ ਦੀ ਕੋਈ ਸੰਭਾਵਨਾ ਨਹੀਂ। ਕੱਪੜੇ ਸਾੜੇ ਜਾ ਚੁੱਕੇ ਹਨ ਤੇ ਕੱਪੜਿਆਂ ਦੀ ਬਰਾਮਦਗੀ ਨਹੀਂ ਹੋ ਸਕਦੀ। ਇੰਨਾ ਕਹਿੰਦਾ ਹੋਇਆ ਮੈਂ ਵੀਰ ਜੀ ਤੋਂ ਮਾਫੀ ਚਾਹੁੰਦਾ।
ਛੇਤੀ ਨਿਬੇੜਤੀ। ਹਾਂ, ਹੁਣ ਸਾਡੇ ਸਾਹਮਣੇ ਹੁਣ ਮੈਂ ਲਿਖਾਰੀ ਸਭਾ ਦੇ ਜਨਰਲ ਸਕੱਤਰ ਜਗੀਰ ਸਿੰਘ ਜਗਤਾਰ ਨੂੰ ਬੇਨਤੀ ਕਰਦਾ ਹਾਂ। ਉਹ ਤੋਂ ਬਾਅਦ ਬੇਨਤੀ ਕਰਾਂਗਾ ਜਿਹੜੇ ਪੇਪਰ ਲਿਖਣ ਵਾਲੇ ਹੈ, ਫਿਰ ਦੋਸਾਂਝ ਸਾਹਿਬ ਇਹ ਸਾਰੀ ਬਹਿਸ ਦਾ ਨੂੰ ਸਮੇਟਣਗੇ।
ਗਿੱਲ ਸਾਹਿਬ ਨੇ ਆਪਣੇ ਪਰਚੇ ਵਿੱਚ ਕਿਹਾ ਹੈ ਕਿ ਬਹੁਤ ਸਾਰੇ ਹੋਰ ਕੋਈ ਚੰਗੇ ਨਾਵਲ ਲਿਖੇ ਗਏ ਨੇ ਜਿਨ੍ਹਾਂ ਦਾ ਨੋਟਿਸ ਨਹੀਂ ਲਿਆ ਗਿਆ ਸਾਡੇ ਪਾਠਕਾਂ ਜਾਂ ਆਲੋਚਕਾਂ ਵੱਲੋਂ। ਤੇ ਮੈਨੂੰ ਸਮਝ ਪੈਂਦੀ ਹੈ ਕਿ ਬਹੁਤੇ ਸਾਰੇ ਪਿਛਲੇ ਸਮੇਂ ਵਿੱਚ ਨਾਵਲ ਜਿਹੜੇ ਲਿਖੇ ਗਏ ਨੇ, ਉਹਨਾਂ ਦਾ ਇਸ ਲਈ ਨੋਟਿਸ ਨਹੀਂ ਲਿਆ ਗਿਆ ਕਿ ਉਹਨਾਂ ਦੀ ਭਾਸ਼ਾ ਸਮੱਸਿਆ, ਉਹਨਾਂ ਵਿੱਚ ਪਾਠਕ ਨੂੰ ਆਪਣੇ ਵੱਲ ਖਿੱਚਣ ਦਾ ਗੁਣ ਨਹੀਂ ਹੈ ਜਿਹੜਾ ਕਿ ਮੀਤ ਦੇ ਨਾਵਲ ਵਿੱਚ ਹੈ। ਇਸ ਪੱਖੋਂ ਮੈਂ ਸਮਝਦਾ ਕਿ ਜਿਹੜਾ ਮੀਤ ਹੋਰਾਂ ਦਾ ਨਾਵਲ ਹੈ ਇਹ ਸਫਲ ਹੈ, ਕਾਮਯਾਬ ਹੈ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇੱਥੇ ਕਿਹਾ ਗਿਆ ਹੈ ਕਿ ਪਹਿਲੇ ਨਾਵਲ ਦੇ ਮੁਕਾਬਲੇ ਇਸ ਨਾਵਲ ਵਿੱਚ ਉਨੀ ਗੱਲ ਨਹੀਂ ਹੈ। ਜਾਂ ਤਾਂ ਇਹ ਸਮਝ ਲਓ ਕਿ ਅਸੀਂ ਬਰਨਾਲੇ ਵਾਲੇ ਹਾਂ ਤੇ ਸਾਨੂੰ ਜਿਸ ਕਹਾਣੀ ਨੂੰ ਬਹਾਨਾ ਬਣਾ ਕੇ ਇਹਨਾਂ ਨੇ ਆਪਣੀ ਨਾਵਲ ਸਿਰਜਣਾ ਕੀਤੀ ਹੈ ਉਹਦਾ ਪਤਾ ਹੈ, ਉਸ ਪੱਖੋਂ, ਜਾਂ ਮੈਨੂੰ ਇਹ ਅਨੁਭਵ ਹੁੰਦਾ ਹੈ ਕਿ ਉਹਦੇ ਵਿੱਚ ਅਜੇ ਇਹ ਕਹਾਣੀ ਨੂੰ ਚੰਗੀ ਤਰ੍ਹਾਂ ਬਣਾਉਣ ਵਿੱਚ, ਨਾਵਲੀ ਰੂਪ ਦੇਣ ਵਿੱਚ ਕਮਜ਼ੋਰ ਸੀ ਤੇ ਬਹੁਤਾ ਉਸ ਅਸਲ ਕਹਾਣੀ ਦੇ ਬਾਰੇ 'ਚ ਸ਼ਹਿਰ ਵਿੱਚ ਕੀ ਚਰਚਾ ਨੇ, ਕਿਵੇਂ ਲੋਕ ਸੋਚਦੇ ਨੇ ਚੰਗਾ ਜਾਂ ਮਾੜਾ, ਉਹ ਉਹਦੇ ਵਿੱਚ ਉਲਝੇ ਰਹੇ ਨੇ। ਤੇ ਮੈਂ ਸਮਝਦਾ ਕਿ ਇਸ ਕਟਹਿਰੇ ਵਿੱਚ ਇਹ ਵਧੇਰੇ ਸਫਲ ਹੋਏ ਨੇ ਆਪਣੀ ਜੋ ਗੱਲ ਇਹ ਕਹਿਣਾ ਚਾਹੁੰਦੇ ਨੇ। ਸਮੇਂ ਦੀ ਘਾਟ ਕਰਕੇ ਮੈਂ ਦੁਹਰਾਵਾਂਗਾ ਨਹੀਂ। ਖਹਿਰਾ ਸਾਹਿਬ ਤੇ ਸੰਧੂ ਸਾਹਿਬ ਨੇ ਜਿਹੜੇ ਨੁਕਤੇ ਲਏ ਨੇ ਗਰੇਵਾਲ ਸਾਹਿਬ ਦੇ ਪਰਚੇ ਬਾਰੇ, ਉਹ ਵਾਕਈ ਸੋਚਣ ਵਾਲੇ ਨੇ, ਕਿਉਂਕਿ ਜਿਹੜਾ ਸਾਹਿਤ ਹੈ ਇਹ ਸਾਡੇ ਵਾਸਤੇ ਸੋਹਜ ਵਾਸਤੇ ਨਹੀਂ ਅਸੀਂ ਲਿਖ ਰਹੇ, ਅਸੀਂ ਕਿਸੇ ਪਰਿਵਰਤਨ ਵਾਸਤੇ ਲਿਖ ਰਹੇ ਹਾਂ ਔਰ ਉਹ ਚੀਜ਼ ਪਰਿਵਰਤਨ ਦੀ ਸਾਨੂੰ ਲੋੜ ਹੈ ਜਿਸ ਢਾਂਚੇ ਬਾਰੇ ਕਟਹਿਰੇ ਵਿੱਚ ਗੱਲਾਂ ਕੀਤੀਆਂ ਗਈਆਂ ਨੇ। ਗਰੇਵਾਲ ਸਾਹਿਬ ਦਾ ਨਾਵਲ ਜਿਹੜਾ ਪੇਪਰ ਹੈ, ਉਹ ਜਦੋਂ ਵੀ ਅਸੀਂ ਪੇਪਰ ਲਿਖਦੇ ਹਾਂ ਉਹਦੇ ਦੋ ਉਦੇਸ਼ ਹੁੰਦੇ ਨੇ। ਇੱਕ ਉਦੇਸ਼ ਇਹ ਕਿ ਜੇ ਕਿਤੇ ਕੋਈ ਲੇਖਕ ਕਿਸੇ ਗੱਲ ਬਾਰੇ ਸਪਸ਼ਟ ਨਹੀਂ ਜਾਂ ਉਹ ਇੱਕ ਅਰਥਾਂ 'ਚ ਗੱਲ ਨੂੰ ਲੈਂਦਾ ਹੈ, ਉਹਦੇ ਬਹੁਤੇ ਅਰਥ ਹੋਰ ਹੋ ਸਕਦੇ ਨੇ, ਉਹਨਾਂ ਨੂੰ ਉਜਾਗਰ ਕਰੀਏ, ਉਹ ਲੇਖਕ ਨੂੰ ਵੀ ਪੱਲੇ ਪਵੇ ਤੇ ਜਿਹੜੀਆਂ ਲੇਖਕ ਦੀਆਂ ਗੱਲਾਂ ਸਿੱਧੇ ਤਰ੍ਹਾਂ ਪਾਠਕ ਨਹੀਂ ਸਮਝ ਸਕਦੇ ਉਹਨਾਂ ਨੂੰ ਸਮਝਣ ਵਿੱਚ ਮਦਦ ਕਰੀਏ। ਇਸ ਤੋਂ ਬਿਨਾਂ ਸਿਰਫ ਜੇ ਇਹ ਉਦੇਸ਼ ਨਾ ਰੱਖਿਆ ਜਾਏ ਤਾਂ ਸਿਰਫ ਆਪਣਾ ਵਿਦਵਤਾ ਝਾੜਨ ਦੀ ਗੱਲ ਪੇਪਰ ਰਹਿ ਜਾਂਦਾ ਹੈ ਤੇ ਗਰੇਵਾਲ ਸਾਹਿਬ ਦਾ ਜਿਹੜਾ ਪੇਪਰ ਹੈ ਉਹ ਉਦੇਸ਼ ਪੂਰਾ ਨਹੀਂ ਕਰਦਾ। ਅਗਲੀ ਗੱਲ ਹੈ ਕਿ ਹੋਰ ਦੋ ਗੱਲਾਂ ਉਹਨਾਂ ਨੇ ਕਹਿ ਲਈਆਂ, ਮੈਂ ਦੁਹਰਾਵਾਂਗਾ ਨਹੀਂ। ਇਹ ਆਪਣੇ ਪੇਪਰ ਵਿੱਚ ਕਹਿੰਦੇ ਨੇ, ਪਰਜੀਵੀ ਜਮਾਤਾਂ ਵਿਚਕਾਰ ਇਸ ਤਰ੍ਹਾਂ ਦਾ ਸਿੱਧਾ ਅਤੇ ਸਪਸ਼ਟ ਨਿਖੇੜਾ ਦੁਨੀਆ ਵਿੱਚ ਸ਼ਾਇਦ ਪਹਿਲੀ ਵਾਰ ਪੰਜਾਬ ਦੀ ਧਰਤੀ ਉੱਪਰ ਹੀ ਹੋਇਆ ਹੈ। ਇਹ ਮੈਨੂੰ ਨਹੀਂ ਸਮਝ ਪੈਂਦੀ ਕਿ ਇਹੋ ਜਿਹਾ ਕਿਹੜਾ ਮਾਰਕਾ ਮਾਰਿਆ ਗਿਆ ਪੰਜਾਬ ਦੀ ਧਰਤੀ ਤੇ। ਆਹ ਜੋ ਗੱਲਾਂ ਇਹਦੇ ਵਿੱਚ ਲਿਖੀਆਂ ਨੇ ਸਾਰੇ ਦੇਸ਼ ਵਿੱਚ ਵਾਪਰਦੀਆਂ ਨੇ।
ਇਸ ਕਰਕੇ ਮੈਂ ਸਮਝਦਾ ਕਿ ਗਰੇਵਾਲ ਸਾਹਿਬ ਬੜੇ ਹੀ ਹੈ। ਬਾਕੀ ਜਦੋਂ ਤੱਕ ਨਾਵਲ ਨੂੰ ਕਿਹਾ ਗਿਆ ਕਿ ਉਹ ਇਕੱਲਾ ਇੱਕ ਕਹਾਣੀ ਤੱਕ ਨਹੀਂ, ਇਹ ਇੱਕ ਬਹਾਨਾ ਬਣਾ ਕੇ ਦੂਰ ਤੱਕ ਖਿੰਡੀ ਹੈ, ਮੈਂ ਸਮਝਦਾ ਉਹ ਠੀਕ ਹੈ। ਇਹ ਜਿਹੜੇ ਮੀਤ ਮੀਤਾ ਤੇ ਹੋਰ ਜਿਹੜੇ ਦੋ ਨੂੰ ਨਜਾਇਜ਼ ਫਾਂਸੀ ਦਿੱਤੀ ਜਾ ਰਹੀ ਹੈ, ਇਹ ਬੰਟੀ ਦੀ ਕਹਾਣੀ ਵਾਲੇ ਵੀ ਹੋ ਸਕਦੇ ਨੇ, ਇਹ ਜਸਵੰਤ ਸਿੰਘ ਤੇ ਕੇਹਰ ਸਿੰਘ ਵੀ ਹੋ ਸਕਦੇ ਨੇ, ਤੇ ਇਸ ਤਰ੍ਹਾਂ ਸਮੁੱਚੇ ਹੀ ਕੰਟੈਕਸਟ ਵਿੱਚ ਜਿੰਨੇ ਵੀ ਧੱਕੇ ਬੇਗੁਨਾਹ ਹੁੰਦੇ ਨੇ ਉਹਨਾਂ ਨਾਲ ਹੋ ਰਹੇ। ਅੰਤਮ ਗੱਲ ਮੈਂ ਕਹਿਣੀ ਚਾਹਾਂਗਾ ਕਿ ਪਿਛਲੇ ਸਮੇਂ ਵਿੱਚ ਜੋ ਕੁਝ ਪੰਜਾਬ 'ਚ ਪੰਜਾਬੀਅਤ ਬਾਰੇ, ਪੰਜਾਬ ਬਾਰੇ ਵਾਪਰ ਰਿਹਾ ਹੈ, ਔਰ ਜਿਹਨੂੰ ਅਸੀਂ ਦੂਜੇ ਅਰਥਾਂ 'ਚ ਇਹ ਵੀ ਲਵਾਂਗੇ ਕਿ ਜੋ ਸਾਡਾ ਸਮਾਜਿਕ ਢਾਂਚਾ ਹੈ, ਜੋ ਸਾਡੀ ਰਾਜ ਸੱਤਾ ਹੈ, ਜੋ ਕੁਝ ਕਰ ਰਹੀ ਹੈ, ਉਹਨੂੰ ਬਦਲਣ ਦੀਆਂ ਹੋਰ ਗੱਲਾਂ। ਉਹਦੇ ਵਿੱਚ ਪਿਛਲੇ ਸਮੇਂ 'ਚ ਕੁਝ ਯਤਨ ਹੋਏ ਨੇ ਜਿਹੜੇ ਅਸਫਲ ਹੋਏ ਨੇ, ਤੇ ਉਹਨਾਂ ਅਸਫਲਤਾਵਾਂ ਨੂੰ ਜਿਹੜੇ ਉਹ ਰਾਜਸੀ ਪਿੜ ਤੇ ਲੜ ਰਹੇ ਨੇ, ਉਹ ਤਾਂ ਉਹਨਾਂ ਦੇ ਵਿਚਾਰਨ ਦਾ ਕੰਮ ਹੈ, ਉਹਨਾਂ ਦੇ ਸੰਬੰਧ ਵਿੱਚ ਅਸੀਂ ਸੋਚਾਂਗੇ, ਵੇਖਾਂਗੇ। ਜਿਹੜੇ ਅਸੀਂ ਬੁੱਧੀਜੀਵੀਆਂ ਲੇਖਕਾਂ, ਇੱਕ ਸਾਡਾ ਵੀ ਇੱਕ ਫਰੰਟ ਹੈ, ਉਹ ਫਰੰਟ ਇਹ ਹੈਗਾ ਕਿ ਅਸੀਂ ਪੰਜਾਬੀਅਤ ਨੂੰ ਉਭਾਰੀਏ। ਜੇ ਅਸੀਂ ਪੰਜਾਬੀਅਤ ਨੂੰ ਨਹੀਂ ਕਰਦੇ, ਮੈਂ ਜੇ ਪੰਜਾਬੀਆਂ ਨੂੰ ਇਕੱਠੇ ਨਹੀਂ ਕਰਦੇ, ਬਾਰਡਰ ਦੀ ਵਾਹਗੇ ਦੀ ਸਰਹੱਦ ਸ਼ਾਇਦ ਅਸੀਂ ਨਾ ਤੋੜ ਸਕੀਏ, ਇਹ ਸ਼ਾਇਦ ਬਹੁਤ ਕੰਮ ਸੌਖਾ ਨਾ ਹੋਵੇ, ਪਰ ਅਸੀਂ ਪੰਜਾਬੀਅਤ ਨੂੰ ਇਕੱਠਾ ਕਰ ਸਕਦੇ ਹਾਂ, ਤੇ ਉਹ ਸਾਡੇ ਗਰੇਵਾਲ ਸਾਹਿਬ ਵਰਗੇ ਜਿਹੜੇ ਪੇਪਰ ਨੇ ਉਹ ਨਹੀਂ ਇਕੱਠੇ ਹੋਣ ਦੇਣਗੇ। ਇਹਨਾਂ ਦੀ ਭਾਸ਼ਾ ਸਾਨੂੰ ਹੋਰ ਦੂਰ ਲਿਜਾਏਗੀ ਪੰਜਾਬੀਆਂ ਨੂੰ, ਇਹ ਤਾਂ ਸਾਨੂੰ ਆਪਣੇ ਆਪ ਨਹੀਂ ਸਮਝ ਆਉਂਦੀ। ਸੋ ਇੱਕ ਨੁਕਤਾ ਮੇਰਾ ਇਹ ਵੀ ਹੈ, ਤੇ ਮੈਂ ਮਹਿਸੂਸ ਕਰਦਾ ਇੱਥੇ ਕਿਹਾ ਗਿਆ ਸੀ, ਬਹੁਤ ਗੱਲਾਂ ਰੂਸ ਬਾਰੇ ਕਹੀਆਂ ਗਈਆਂ ਨੇ, ਮੈਂ ਸੰਖੇਪ ਵਿੱਚ ਗੱਲ ਕਹਿਣੀ ਚਾਹਾਂਗਾ ਕਿ ਅਸੀਂ ਗੱਲ ਢਹਿੰਦੀ ਨੂੰ ਦੇਖਦੇ ਹਾਂ, ਨਿਰਾਸ਼ ਹੁੰਦੇ ਹਾਂ, ਉਹਦੀ ਇੱਕ ਕੋਈ ਚੰਗੇ ਪੱਖ ਵੀ ਸੀ। ਅੱਜ ਅਸੀਂ ਇੱਥੇ ਮਾੜੀ ਜਿਹੀ ਮੰਗ ਕਰਦੇ ਹਾਂ ਤੇ ਕਿੰਨਾ ਖੂਨ ਵਹਾਇਆ ਜਾਂਦਾ ਹੈ, ਸਟੇਟ ਵੱਲੋਂ ਵੀ ਦੂਜੇ ਪਾਸੋਂ ਵੀ। ਉੱਥੇ ਜੇ ਸਹੀ ਅਰਥਾਂ ਵਿੱਚ ਉਸ ਢਾਂਚੇ ਨੇ ਆਪਣੇ ਸੂਬਿਆਂ ਨੂੰ ਅਧਿਕਾਰ ਦਿੱਤੇ ਸੀ ਤਾਂ ਬਿਨਾਂ ਕਿਸੇ ਖੂਨ ਖਰਾਬੇ ਅੱਡੋ ਅੱਡੀ ਹੋ ਗਏ ਜਦੋਂ ਉਹ ਅੱਡੋ ਅੱਡ ਹੋਣਾ ਚਾਹੁੰਦੇ ਸੀ। ਸੋ ਉਹ ਸਮਾਜਵਾਦੀ ਸਿਸਟਮ ਦੇ ਜਿਹੜੇ ਚੰਗੇ ਪੱਖ ਨੇ, ਠੀਕ ਹੈ, ਉਹਦੀਆਂ ਕਮਜ਼ੋਰੀਆਂ ਸੀਆਂ, ਉਹਨੂੰ ਲੰਮਾ ਅਰਸਾ ਜਾਰੀ ਨਹੀਂ ਰੱਖਿਆ ਜਾ ਸਕਿਆ, ਲੇਕਿਨ ਉਹਦੀਆਂ ਜਿਹੜੇ ਚੰਗੇ ਪੱਖ ਨੇ ਸਾਡੇ, ਅਸੀਂ ਇੰਨੇ ਨਿਰਾਸ਼ ਹੋ ਜਾਂਦੇ ਹਾਂ ਕਿ ਅਸੀਂ ਉਹ ਡਿੱਗੀ ਚੀਜ਼ ਨੂੰ, ਉਹ ਜਿਹੜੇ ਚੰਗੇ ਪੱਖ ਨੇ ਉਹਨਾਂ ਨੂੰ ਵੀ ਨਜ਼ਰ ਅੰਦਾਜ਼ ਕਰਦੇ ਹਾਂ। ਉਸ ਪਾਸੇ ਵੱਲ ਵੀ ਧਿਆਨ ਦੇਣਾ ਚਾਹੀਦਾ।
ਹਾਂ, mittersain meet ਵੀ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਚਾਹੁੰਦੇ ਹਨ, ਪਰ ਉਸ ਤੋਂ ਪਹਿਲਾਂ ਸਾਡੇ ਇੱਕ ਨਾਵਲਕਾਰ ਬੈਠੇ ਹਨ, ਜਸਦੇਵ ਸਿੰਘ ਧਾਲੀਵਾਲ। ਇਹਨਾਂ ਨੇ ਇੱਕ ਨਾਵਲ ਲਿਖਿਆ ਹੈ, ਉਹ ਇੱਕ ਮਿੰਟ ਦਾ ਕੰਮ ਹੈ, ਰਿਲੀਜ਼ ਕਰਨਾ ਹੈ। ਆਓ ਜੀ ਧਾਲੀਵਾਲ ਸਾਹਿਬ। ਚੰਗੇ ਦਿਨਾਂ ਦੀ ਚੰਗੇ ਦਿਨਾਂ ਦੀ ਆਸ ਵਿੱਚ ਇਹਨਾਂ ਨੇ ਇੱਕ ਨਾਵਲ ਲਿਖਿਆ ਹੈ ਤੇ ਉਡੀਕ ਵਿੱਚ, ਤੇ ਉਹ ਚੰਗੇ ਦਿਨ ਜ਼ਰੂਰ ਆਉਣਗੇ। ਮੈਂ ਡਾਕਟਰ ਜਗਵੀਰ ਸਿੰਘ ਉਹਨਾਂ ਨੂੰ ਬੇਨਤੀ ਕਰਦਾ। ਚੰਗੇ ਦਿਨਾਂ ਦੀ ਉਡੀਕ ਵਿੱਚ ਨਾਵਲ ਹੈ ਇਹਨਾਂ ਦਾ, ਤੇ 'ਕਟਹਿਰਾ' ਵੀ ਚੰਗੇ ਦਿਨਾਂ ਦੀ ਉਡੀਕ ਵਾਸਤੇ ਲਿਖਿਆ ਗਿਆ ਤੇ ਸਾਰਾ ਸਾਹਿਤ ਚੰਗੇ ਦਿਨਾਂ ਦੀ ਉਡੀਕ ਵਾਸਤੇ। ਤੇ ਅਣਖੀ ਨੇ ਕਹਾਣੀ ਲਿਖੀ ਸੀ, ਕਦੋਂ ਫਿਰਨਗੇ ਦਿਨ, ਦਿਨ ਸਭ ਦੇ ਫਿਰ ਜਾਣਗੇ, ਆਸ ਰੱਖਣੀ ਚਾਹੀਦੀ ਹੈ। ਤੇ ਹੁਣ ਤੁਹਾਡੇ ਸਾਹਮਣੇ ਮੈਂ mittersain meet ਨੂੰ ਪੇਸ਼ ਕਰਦਾ ਤੁਹਾਡੇ ਰੂਬਰੂ। ਨਹੀਂ ਉਹ ਇਹਨਾਂ ਦਾ, ਕਿਉਂਕਿ ਇਹਨਾਂ ਦੇ ਪੇਪਰਾਂ 'ਚ ਵੀ ਜੋ ਗੱਲ ਕਹੀ ਗਈ ਹੈ, ਬੋਲਣ ਵਾਲਿਆਂ ਨੇ ਵੀ ਜੋ ਗੱਲ ਕਹੀ ਹੈ, mittersain ਉਹਨਾਂ ਦਾ ਜਵਾਬ ਹੈ। ਬਾਕੀ ਇਹਨਾਂ ਬਾਰੇ ਜੋ ਲੋਕਾਂ ਨੇ ਕਿਹਾ ਇਹ ਫਿਰ ਦਵਾ।
ਹਾਜ਼ਰ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਆਏ ਵਿਦਵਾਨਾਂ ਦਾ ਧੰਨਵਾਦ ਕਰਦਾ ਹਾਂ। ਬੀਬੀ ਜੀ ਨੂੰ ਮੈਂ ਜਦੋਂ ਬੇਨਤੀ ਕਰੀ ਸੀ, ਮੈਂ ਇਹਨਾਂ ਨੂੰ ਕਿਹਾ ਸੀ ਵੀ ਸਾਡੇ ਬਰਨਾਲੇ ਦੀ ਰਵਾਇਤ ਹੈ ਵੀ ਤਕਰੀਬਨ ਜਿੰਨੇ ਬੁਲਾਰੇ ਹੈ ਉਹ ਸਾਰੇ ਨਾਵਲ ਜਾਂ ਜਿਹੜੀ ਵੀ ਕਿਤਾਬ ਤੇ ਗੋਸ਼ਟੀ ਹੋਈ ਹੁੰਦੀ ਹੈ ਉਹ ਪੜ੍ਹ ਕੇ ਆਉਂਦੇ, ਤੇ ਜਿੰਨੇ ਬੁਲਾਰਿਆਂ ਨੇ ਬੋਲਿਆ ਉਹਨਾਂ ਦਾ ਸਭ ਦਾ ਨਾਵਲ ਪੜ੍ਹਿਆ ਸੀ। ਇੱਕੋ ਹੀ ਸੱਜਣ ਆਏ ਸੀ ਜਿਹੜੇ ਕਹਿੰਦੇ ਸੀ ਸਵਾ ਸੌ ਪੇਪਰ, ਜਿਹੜਾ ਸਵਾ ਸੌ ਪੇਜ ਪੜ੍ਹੇ ਹੈ। ਉਹਦੇ 'ਚ ਵੀ ਗਲਤੀ ਸਾਥੋਂ ਇਹ ਰਹਿ ਗਈ ਵੀ ਜਿਹੜਾ ਨਾਵਲ ਦੇ ਪਹੁੰਚਣ ਦੇ ਵਿੱਚ ਸਮਾਂ ਲੱਗ ਗਿਆ, ਉਹ ਮੇਰੀ ਗਲਤੀ ਸੀ ਵੀ ਮੈਂ ਉਹਨੂੰ ਸਮੇਂ ਸਿਰ ਕਿਤਾਬ ਨਹੀਂ ਪਹੁੰਚਾ ਸਕਿਆ। ਉਹਨਾਂ ਕੋਲ ਕੱਲ੍ਹ ਪਹੁੰਚਿਆ, ਇਸ ਲਈ ਉਹ ਨਹੀਂ ਪੜ੍ਹ ਸਕੇ। ਬਾਕੀ ਜਿੰਨੇ ਸੱਜਣ ਸਾਡੇ ਹਾਜ਼ਰ ਨੇ, ਬੋਲੇ ਆ ਇੱਥੇ, ਉਹਨਾਂ ਦਾ ਨਾਵਲ ਪੜ੍ਹਿਆ। ਸਾਨੂੰ ਅਫਸੋਸ ਵੀ ਹੈ ਵੀ ਅਸੀਂ ਸਾਰੇ ਬੰਦਿਆਂ ਨੂੰ ਟਾਈਮ ਨਹੀਂ ਦੇ ਸਕੇ। ਬਾਕੀ ਵੀ ਵਿਦਵਾਨ ਜਿਹੜੇ ਬੈਠੇ ਆ ਉਹਨਾਂ ਵਿੱਚੋਂ ਵੀ ਜਿਹੜੇ ਨਹੀਂ ਬੋਲ ਸਕੇ, ਉਹਨਾਂ ਨੂੰ ਮੇਰਾ ਖਿਆਲ ਹੈ ਵੀ ਨੱਬੇ ਪਰਸੈਂਟ ਨੇ ਜਿਹੜਾ ਨਾਵਲ ਸਾਡਾ ਪੜ੍ਹਿਆ ਹੋਇਆ। ਔਰ ਪਰਚੇ ਵੀ ਅਸੀਂ ਇਸੇ ਆਸ ਨਾਲ ਪਹਿਲਾਂ ਭੇਜੇ ਸੀ ਵੀ ਪੜ੍ਹ ਕੇ ਆਉਣ ਤਾਂ ਜਿਹੜੀ ਗੱਲ ਹੈ ਉਹ ਠੋਸ ਢੰਗ ਨਾਲ ਹੋ ਸਕੇ। ਮੈਂ ਸਾਰੇ ਵਿਦਵਾਨ ਦੋਸਤਾਂ ਦਾ ਧੰਨਵਾਦੀ ਹਾਂ ਵੀ ਸਾਰੇ ਦੂਰੋਂ, ਦਿੱਲੀਓਂ, ਅੰਮ੍ਰਿਤਸਰੋਂ ਤੇ ਇੱਧਰੋਂ ਵੀ ਦੂਰੋਂ ਦੂਰੋਂ ਜਿਹੜੇ ਦੋਸਤ ਨੇ ਚੱਲ ਕੇ ਆਏ ਆ, ਔਰ ਮੈਂ ਸਾਰਿਆਂ ਦਾ ਪਹਿਲਾਂ ਧੰਨਵਾਦ ਇਸ ਗੱਲੋਂ ਕਰਦਾ ਵਿਦਵਾਨ ਦੋਸਤਾਂ ਨੇ ਹਾਜ਼ਰੀ ਲਵਾਈ ਹੈ। ਫਿਰ ਮੇਰਾ ਜਿਹੜਾ ਦੂਸਰਾ ਧੰਨਵਾਦ ਹੈ ਉਹ ਇਹ ਹੈ ਵੀ ਕਈ ਵਾਰ ਸਾਡੇ ਚੱਲ ਰਿਹਾ ਦੋ ਸਭਾਵਾਂ ਦਾ ਵੀ ਕੇਂਦਰੀ ਸਭਾ ਸੇਖੋਂ, ਕੇਂਦਰੀ ਸਭਾ ਡਾਕਟਰ ਹਰਚਰਨ ਸਿੰਘ ਜਾਂ ਡਾਕਟਰ ਐਸਤਰ ਸੇਮ, ਪਰ ਸਾਡੀ ਬਰਨਾਲੇ ਦੀ ਇਹ ਵੀ ਇੱਕ ਖੂਬੀ ਹੈ ਵੀ ਅਸੀਂ ਜਦੋਂ ਵੀ ਕਦੇ ਕੋਈ ਪ੍ਰੋਗਰਾਮ ਕਰਦੇ ਹਾਂ ਤੇ ਕਦੇ ਅਸੀਂ ਸਾਰੇ ਜਿਹੜੇ ਮਤਭੇਦ ਆ ਭੁੱਲ ਜਾਂਦੇ ਹਾਂ। ਮੈਂ ਸਾਰੇ ਉਹਨਾਂ ਦੋਸਤਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਦੂਜੀ ਸਭਾ ਨਾਲ ਸੰਬੰਧਿਤ ਹੁੰਦੇ ਹੋਏ ਵੀ ਇੱਥੇ ਹਾਜ਼ਰ ਨੇ ਔਰ ਆਪਣੇ ਵਿਚਾਰ ਪ੍ਰਗਟ ਕੀਤੇ ਹੈ। ਮੈਂ ਹਮੇਸ਼ਾ ਕੇਂਦਰੀ ਸਭਾ ਦੂਜੀ ਨਾਲ ਚਾਹੇ ਸੰਬੰਧਿਤ ਆ, ਉਹ ਕਹਿਣਾ ਹੁੰਦਾ ਵੀ ਅਸੀਂ ਬਰਨਾਲੇ ਵਾਲੇ ਦਾ ਘੱਟੋ ਘੱਟ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰ ਸਕਦੇ। ਅਸੀਂ ਕਈਆਂ ਦੇ ਸਟੂਡੈਂਟ ਹੈ, ਕਈਆਂ ਤੋਂ ਅਸੀਂ ਲਿਖਣਾ ਸਿੱਖਿਆ, ਉਹਨਾਂ ਲੋਕਾਂ ਨਾਲ ਅਸੀਂ ਕਦੇ ਵੀ ਜਿਹੜਾ ਹੈਗਾ ਉਹ ਵਿਰੋਧ ਨਾ ਅਸੀਂ ਕਰ ਸਕਦੇ ਹਾਂ, ਨਾ ਕਰਨਾ ਚਾਹੁੰਦੇ ਹਾਂ ਤੇ ਨਾ ਹੀ ਅਸੀਂ ਕਰਨਾ ਚਾਹਾਂਗੇ। ਅਸੀਂ ਤਾਂ ਜਿਹੜੀ ਕਲੀ ਹੈ ਉਹਨਾਂ ਦੀ ਏਕਤਾ ਲਈ ਤਾਂ ਯਤਨ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਵੱਖ ਨਹੀਂ ਹੋ ਸਕਦੇ। ਉਹਨਾਂ ਵੀ ਸਾਰੇ ਦੋਸਤਾਂ ਦਾ ਮੈਂ ਧੰਨਵਾਦੀ ਹਾਂ ਜਿਹੜੇ ਦੂਜੀ ਸਭਾ ਨਾਲ ਸੰਬੰਧਿਤ ਹੋਏ ਵੀ ਆਏ ਆ ਔਰ ਬੋਲੇ। ਬਾਕੀ ਰਹੀ ਗੱਲ ਨਾਵਲ ਬਾਰੇ ਤੇ ਪੇਪਰਾਂ ਬਾਰੇ, ਜਿੱਦਾਂ ਤੱਕ ਅਮਰਜੀਤ ਸਿੰਘ ਗਰੇਵਾਲ ਦੀ ਗੱਲ ਹੈ, ਇੱਥੇ ਇਹ ਗੱਲ ਆਪਾਂ ਵਿਦਵਾਨ ਦੋਸਤ ਇਕੱਠੇ ਹੋਏ ਆ, ਮੈਂ ਸਮਝਦਾ ਜਿਹੜਾ ਨਾਵਲ ਹੁੰਦਾ ਉਹਦੇ ਦੋ ਪੱਖ ਹੋ ਜਾਂਦੇ ਆ, ਇੱਕ ਪਾਠਕਾਂ ਦਾ ਪੱਖ ਹੁੰਦਾ ਤੇ ਇੱਕ ਲੇਖਕਾਂ ਦਾ। ਤੇ ਜਦੋਂ ਵੀ ਕੋਈ ਗੋਸ਼ਟੀ ਰਚਾਈ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜੇ ਵਿਦਵਾਨ ਦੋਸਤ ਨੇ ਉਹ ਹਾਜ਼ਰ ਹੁੰਦੇ ਆ। ਤੇ ਇਹ ਕਹਿਣਾ ਅਮਰਜੀਤ ਗਰੇਵਾਲ ਦਾ ਪੇਪਰ ਸਮਝ ਨਹੀਂ ਆਇਆ, ਮੈਨੂੰ ਇਹ ਗੱਲ ਸਮਝ ਨਹੀਂ ਆਈ, ਕਿਉਂਕਿ ਇਹ ਜਿਹੜੀ ਗੋਸ਼ਟੀ ਹੈ ਅਸੀਂ ਸਧਾਰਨ ਪਾਠਕਾਂ ਲਈ ਨਹੀਂ, ਸਾਰੇ ਜਿਹੜੇ ਕੋਈ ਅੱਧੇ ਤਾਂ ਡਾਕਟਰ ਬੈਠੇ ਹੈ, ਜਿਹੜੇ ਪੀ ਐਚ ਡੀ ਹੈ ਜਾਂ ਲੇਖਕ ਨੇ ਜਾਂ ਸਾਰੀਆਂ ਧਾਰਨਾਵਾਂ ਨੂੰ ਸਮਝਣ ਵਾਲੇ ਬੰਦੇ ਇੱਥੇ ਬੈਠੇ ਹੈ। ਇਹ ਸਿਰਫ ਮੈਂ ਸਮਝਦਾ ਵੀ ਇਹਨਾਂ ਤੇ ਐਵੇਂ ਮਹਿਜ ਇੱਕ ਨੁਕਤਾ ਉਠਾਉਣ ਲਈ ਇਹ ਗੱਲ ਅਸੀਂ ਇਹਨਾਂ ਨੂੰ ਕਹੀ ਹੈ ਵੀ ਇਹਨਾਂ ਦੇ ਜਿਹੜੇ ਸ਼ਬਦ ਨੇ ਸਾਨੂੰ ਸਮਝ ਨਹੀਂ ਆਉਂਦੇ। ਜਿਹੜੇ ਪ੍ਰੋਫੈਸਰ ਕੁਲਵੰਤ ਰਾਏ ਜੀ ਦਾ ਮੈਂ ਸਟੂਡੈਂਟ ਆ, ਉਹਨਾਂ ਦਾ ਮੈਂ ਪਹਿਲਾਂ ਹੀ ਮਾਫੀ ਮੰਗ ਲਵਾਂ ਵੀ ਉਹਨਾਂ ਨੇ ਜਿੰਨੇ ਸ਼ਬਦ ਪੜ੍ਹੇ ਆ ਜੀ ਇੰਗਲਿਸ਼ ਦੇ, ਸਾਨੂੰ ਇੰਨਾ ਅਲਰਜਿਕ ਵੀ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਇੰਗਲਿਸ਼ ਦੇ ਜਿਹੜੇ ਸ਼ਬਦ ਹੈ ਉਹ ਵਰਤਣੇ ਹੀ ਨਹੀਂ ਚਾਹੀਦੇ। ਮੈਂ ਇਹਨੂੰ ਵੀ ਫੰਡਾਮੈਂਟਲਿਜ਼ਮ ਸਮਝਦਾ ਵੀ ਜਿਹੜਾ ਇੱਕ ਇੰਗਲਿਸ਼ ਦਾ ਸ਼ਬਦ ਆ ਤੁਸੀਂ ਇੰਨੇ ਅਲਰਜਿਕ ਹੋ ਜਾਈਏ, ਇਹ ਵੀ ਇੱਕ ਜਿਹੜੀ ਧਾਰਮਿਕ ਫੰਡਾਮੈਂਟਲਿਜ਼ਮ ਹੈ ਉਹਦੇ ਬਰਾਬਰ ਮੈਂ ਸਮਝਦਾ। ਇਸ ਲਈ ਮੈਂ ਨਹੀਂ ਸਮਝਦਾ ਵੀ ਅਮਰਜੀਤ ਗਰੇਵਾਲ ਨੇ ਕੋਈ ਕੁਤਾਹੀ ਕੀਤੀ ਹੈ ਜਾਂ ਗਲਤ ਕੰਮ ਕਰਿਆ ਜੇ ਕੋਈ ਪੰਜ ਸੱਤ ਦਸ ਜਿਹੜੇ ਸ਼ਬਦ ਹੈ ਇੰਗਲਿਸ਼ ਦੇ ਵਰਤ ਲਏ ਹੈ। ਇਸ ਲਈ ਮੈਂ ਸਮਝਦਾ ਵੀ ਇਹਨਾਂ ਜੋ ਗੱਲ ਕਹਿਣੀ ਸੀ ਉਹ ਵਿਦਵਾਨ ਦੋਸਤਾਂ ਲਈ ਕਹਿਣੀ ਸੀ ਔਰ ਬੜੇ ਸੁਚੱਜੇ ਢੰਗ ਨਾਲ ਇਹਨੇ ਕਹੀ ਹੈ, ਇਹਨਾਂ ਦਾ ਧੰਨਵਾਦ ਮੈਂ ਕਰਦਾ। ਇਹਨਾਂ ਦੀ ਜਿਹੜੀ ਪੂਰਤੀ ਸੀ ਉਹ ਦੂਜੇ ਦੋ ਪਰਚੇ ਜਿਹੜੇ ਹੈਗੇ ਆ ਡਾਕਟਰ ਭਾਟੀਆ ਔਰ ਸਰਜੀਤ ਗਿੱਲ ਹੋਰਾਂ ਨੇ ਕੀਤੀ ਹੈ। ਉਹਨਾਂ ਦੋਨਾਂ ਦੇ ਸੌਖੇ ਵੀ ਨੇ ਔਰ ਉਹਨਾਂ ਨੇ ਜੋ ਨਾਵਲ ਦੇ ਵਿੱਚ ਮੈਂ ਕਹਿਣਾ ਚਾਹਿਆ ਸੀ ਉਹ ਧਾਰਨਾਵਾਂ ਪਕੜੀਆਂ। ਇਹਨਾਂ ਵਿਦਵਾਨ ਦੋਸਤਾਂ ਦਾ ਜਿਨ੍ਹਾਂ ਨੇ ਇੰਨਾ ਸਮਾਂ ਲਾ ਕੇ ਇਹ ਪਰਚੇ ਲਿਖੇ ਆ ਔਰ ਗਹਿਰਾਈ ਨਾਲ ਜਾ ਕੇ ਲਿਖੇ ਆ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ।
ਬਾਕੀ ਰਹੇ ਜਿਹੜੇ ਛੋਟੇ ਛੋਟੇ ਨੁਕਤੇ ਉੱਠੇ ਹੈ, ਉਹਨਾਂ ਨੂੰ ਮੈਂ ਕਿਸੇ ਵੀ ਇੱਕ ਵਿਦਵਾਨ ਦਾ ਨਾਂ ਨਾ ਲੈ ਕੇ ਜਨਰਲ ਜਿਹੜੀ ਗੱਲ ਹੈ ਉਹ ਮੈਂ ਕਰੂੰਗਾ। ਉਹ ਪਹਿਲੀ ਜਿਹੜੀ ਗੱਲ ਉੱਠੀ ਹੈ ਉਹ ਹੈ ਡਾਕੂਮੈਂਟੇਸ਼ਨ ਬਾਰੇ। ਇਹ ਤਫਤੀਸ਼ ਬਾਰੇ ਵੀ ਇਹ ਗੱਲ ਕਹੀ ਜਾਂਦੀ ਰਹੀ ਹੈ ਵੀ ਇਹ ਡਾਕੂਮੈਂਟੇਸ਼ਨ ਹੈ। ਇਸ ਬਾਰੇ ਵੀ, ਇਹ ਨਾਵਲ ਬਾਰੇ ਵੀ ਇਹੀ ਨੁਕਤੇ ਜਿਹੜੇ ਹੈ ਉੱਥੇ ਉਠਾਏ ਜਾਂਦੇ ਹੈ ਵੀ ਇਹ ਡਾਕੂਮੈਂਟੇਸ਼ਨ ਹੈ। ਮੈਂ ਉਹਨਾਂ ਦੋਸਤਾਂ ਤੋਂ ਇਹ ਪੁੱਛਣਾ ਚਾਹੁੰਦਾ ਵੀ ਡਾਕੂਮੈਂਟੇਸ਼ਨ ਔਰ ਨਾਵਲ ਦੇ ਵਿੱਚ ਫਰਕ ਕੀ ਹੁੰਦਾ ਹੈ, ਯਥਾਰਥ ਦੇ ਵਿੱਚ ਕੀ ਫਰਕ ਹੈ? ਡਾਕੂਮੈਂਟੇਸ਼ਨ ਉਹ ਇਸ ਲਈ ਲੱਗਦੀ ਹੈ ਕਿਉਂਕਿ ਬਿਲਕੁਲ ਇੱਕ ਨਵਾਂ ਜਿਹੜਾ ਵਿਸ਼ਾ ਹੈ ਉਹ ਆ ਰਿਹਾ ਹੈ ਪੁਲਿਸ ਦਾ, ਪੁਲਿਸ ਦੀ ਗਹਿਰਾਈ ਦਾ। ਹੁਣ ਤੱਕ ਜੋ ਪੁਲਿਸ ਚਿੱਤਰੀ ਜਾਂਦੀ ਸੀ ਉਹ ਛਿੱਤਰ ਖਾਣ ਵਾਲੇ ਲੋਕਾਂ ਦੀ ਬਾਰੇ ਸੀ ਵੀ ਪੁਲਿਸ ਨੇ ਕੁੱਟ ਤੇ ਜਾਂ ਪੁਲਿਸ ਦੇ ਨਾਲ ਨਫ਼ਰਤ ਪੈਦਾ ਕਰਤੀ, ਜਾਂ ਮੁਕੱਦਮੇਬਾਜ਼ੀ ਹੈ ਉਹ ਵੀ ਬੜੇ ਉੱਪਰਲੀ ਸਤ੍ਹਾ ਦੇ ਉੱਤੇ ਜਿਹੜੀ ਗੱਲ ਹੁੰਦੀ ਹੈ। ਮੈਂ ਸਮਝਦਾ ਮੈਨੂੰ ਜਿਹੜੇ ਡਾਕੂਮੈਂਟੇਸ਼ਨ ਵਾਲੇ ਦੋਸਤ ਨੇ ਉਹ ਡਾਕੂਮੈਂਟੇਸ਼ਨ ਦਾ ਜਾਂ ਤਾਂ ਉਹ ਮਾਇਨਾ ਨਹੀਂ ਸਮਝਦੇ ਤੇ ਜਾਂ ਉਹਨਾਂ ਨੂੰ ਯਥਾਰਥ ਦਾ ਮੀਨਿੰਗ ਨਹੀਂ ਆਉਂਦਾ। ਉਹਨਾਂ ਦੋਸਤਾਂ ਨੂੰ ਇਹਨਾਂ ਵਖਰੇਵਾਂ ਜਿਹੜਾ ਸਾਨੂੰ ਕਰ ਲੈਣਾ ਚਾਹੀਦਾ। ਇਸ ਨਾਵਲ ਦੇ ਦੋਨਾਂ ਨਾਵਲਾਂ ਦੇ ਵਿੱਚ ਮੈਂ ਜਿਹੜਾ ਵੀ ਪੁਲਿਸ ਕਿਰਦਾਰ ਸੀ ਤੇ ਜੋ ਨਿਆਂਪਾਲਕਾ ਹੈ ਉਹਦਾ ਜਨਰਲਾਈਜੇਸ਼ਨ ਬਿਲਕੁਲ ਜਿਹੜੀ ਹੈ ਉਹ ਕੀਤੀ ਹੈ। ਡਾਕੂਮੈਂਟੇਸ਼ਨ ਮੈਂ ਇਹ ਸਮਝਦਾ, ਬਾਕੀ ਦੁਸਾਂਝ ਵਰਗੇ ਸਾਡੇ ਵਿਦਵਾਨ ਦੋਸਤ ਬੈਠੇ ਆ ਇਸ ਗੱਲ ਨੂੰ ਕਲੀਅਰ ਕਰਨਗੇ ਵੀ ਡਾਕੂਮੈਂਟੇਸ਼ਨ ਕੀ ਹੁੰਦੀ ਹੈ। ਜਦੋਂ ਤੱਕ ਮੈਨੂੰ ਡਾਕੂਮੈਂਟੇਸ਼ਨ ਦਾ ਪਤਾ ਲੱਗਿਆ ਉਹ ਇਹ ਹੁੰਦਾ ਵੀ ਇੱਕ ਘਟਨਾ ਨੂੰ ਇੱਕ ਨਾ ਇੱਕ ਮੁਕੱਦਮਾ ਜਿਵੇਂ ਇਸ ਦਾ ਲੈਂਦੇ ਜੇ ਕੇਹਰ ਸਿੰਘ ਸਤਵੰਤ ਸਿੰਘ ਦਾ ਜਾਂ ਰੰਗੇ ਬਿੱਲੇ ਦਾ, ਅਗਰ ਉਸ ਮੁਕੱਦਮੇ ਨੂੰ ਲੈ ਕੇ ਉਹਦੇ ਵਿੱਚ ਹਰ ਇੱਕ ਗਵਾਹ ਜੋ ਭੁਗਤਿਆ ਸੀ ਉਹਦਾ ਹੂਬਹੂ ਚਿੱਤਰਨ ਸੀ ਜਿਹੜਾ ਅਗਰ ਉਹ ਹੁੰਦਾ, ਉਹਦੇ 'ਚ ਕਾਂਟ ਛਾਂਟ ਕਰਕੇ ਮੈਂ ਲਿਖਦਾ ਤਾਂ ਸ਼ਾਇਦ ਉਹ ਡਾਕੂਮੈਂਟੇਸ਼ਨ ਹੁੰਦੀ। ਪਰ ਇਸ ਨਾਵਲ ਦੇ ਵਿੱਚ ਤਾਂ ਜਨਰਲ ਜਿਹੜੀ ਜੁਡੀਸ਼ੀਅਲ ਸਿਸਟਮ ਹੈ, ਜੋ ਉਹਦੀਆਂ ਧਾਰਨਾਵਾਂ ਨੇ, ਜੋ ਉਹ ਕੰਮ ਕਰਦੇ ਹੈ, ਤੇ ਹੁਣ ਤਾਂ ਆਹ ਇਹ ਨਾਵਲ ਤਾਂ ਮੇਰਾ ਦਸ ਸਾਲ ਦੀ ਪਲੈਨਿੰਗ ਹੈ, ਸਾਨੂੰ ਕਈ ਦੋਸਤਾਂ ਨੂੰ ਪਤਾ ਹੈ, ਉੱਥੋਂ ਦਾ ਪਹਿਲਾਂ ਹੀ ਲਿਖਿਆ ਜਾ ਚੁੱਕਿਆ, ਛਪ ਵੀ ਚੁੱਕਿਆ ਸੀ। ਤੇ ਜਿਹੜਾ ਵੈਦਿਆ ਮਰਡਰ ਕੇਸ ਦੇ ਵਿੱਚ ਜੋ ਐਵੀਡੈਂਸ ਭੁਗਤੀ ਹੈ ਉਹ ਪਹਿਲਾਂ ਹੀ ਮੈਂ ਡਿਸਕਸ ਕਰ ਚੁੱਕਿਆ ਇਸ ਨਾਵਲ ਦੇ ਵਿੱਚ। ਇਹਦੇ 'ਚ ਕੋਈ ਡਾਕੂਮੈਂਟੇਸ਼ਨ ਨਹੀਂ, ਜਨਰਲਾਈਜੇਸ਼ਨ ਹੈ। ਤੇ ਜੋ ਹੁਣ ਰਾਮਾ ਸਵਾਮੀ ਨਾਲ ਹੋਇਆ, ਕਿਵੇਂ ਐਗਜ਼ੈਕਟਿਵ ਨੇ ਉਹਨੂੰ ਬਚਾਇਆ ਤੇ ਕਿਵੇਂ ਐਗਜ਼ੈਕਟਿਵ ਨੂੰ ਉਸਨੇ ਉਹਦਾ ਪੱਖ ਪੂਰਿਆ ਰਿਜ਼ਾਈਨ ਕਰਕੇ, ਇਹ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਇੱਕ ਪੂਰਾ ਇੱਕ ਪਲੈਨਿੰਗ ਨਾਲ ਇੱਕ ਸਿਸਟਮ ਦੇ ਤੌਰ ਤੇ ਕੰਮ ਕਰ ਰਿਹਾ ਹੈ ਔਰ ਉਹ ਸਿਸਟਮ ਜਿਹੜਾ ਹੈਗਾ ਮੈਂ ਐਕਸਪੋਜ਼ ਕਰਿਆ ਟੋਟਲੀ। ਕੋਈ ਡਾਕੂਮੈਂਟੇਸ਼ਨ ਦੀ ਕਿਸੇ ਇੱਕ ਨਾਲ ਪਾਤਰ ਨਾਲ ਸੰਬੰਧਿਤ ਨਹੀਂ ਹੈ। ਕੋਈ ਪਾਤਰ ਜੇ ਰਿਸ਼ਵਤ ਹੈ, ਅਸੀਂ ਰਿਸ਼ਵਤ ਲੈਣ ਵਾਲੇ ਨੂੰ ਬੇਈਮਾਨ ਕਹਿੰਦੇ ਆ, ਤਾਂ ਦੂਜੇ ਪਾਸੇ ਜਿਹੜੀ ਸੱਤਾ ਹੈ ਉਸ ਨੂੰ ਜਿਹੜਾ ਇਮਾਨਦਾਰ ਹੈ ਉਸ ਨੂੰ ਵੀ ਬੇਈਮਾਨ ਕਰ ਦਿੰਦੀ ਹੈ ਆਪਣੇ ਪ੍ਰੈਸ਼ਰ ਥੱਲੇ, ਕਿਉਂਕਿ ਉਸਨੇ ਕੋਈ ਨਾ ਕੋਈ ਬੈਨੀਫਿਟ ਸਰਕਾਰ ਤੋਂ ਲੈਣਾ ਹੁੰਦਾ ਹੈ। ਘਿਓ ਖਿਚੜੀ ਨੇ, ਅਪੁਆਇੰਟਮੈਂਟਸ ਕਰਦੇ ਨੇ, ਸਾਰਾ ਜਿਹੜਾ ਸਿਸਟਮ ਹੈ ਉਹ ਤੁਹਾਨੂੰ ਜਦੋਂ ਗਹਿਰਾਈ ਨਾਲ ਦੋ ਵਾਰ ਜਾਂ ਤਿੰਨ ਵਾਰ ਇਸ ਨਾਵਲ ਨੂੰ ਅਸੀਂ ਪੜ੍ਹਾਂਗੇ ਤਾਂ ਸਾਨੂੰ ਹਰ ਇੱਕ ਜਿਹੜੀ ਐਕਸਪੋਜ਼ਰ ਹੈ ਉਹ ਇਸ ਸਿਸਟਮ ਦੀ ਸਮਝ ਆਏ। ਤੀਸਰੀ ਇੱਕ ਗੱਲ ਸੀ ਭਾਸ਼ਾ ਬਾਰੇ। ਜਿਸ ਤੱਕ ਪਹਿਲਾਂ ਵੀ ਇਸ ਤਰ੍ਹਾਂ ਗੱਲ ਕਰੀ ਜਾਵੇ, ਜਿਹੜਾ ਸਿਸਟਮ ਹੈ ਸਾਡਾ ਸਾਰਾ ਜੁਡੀਸ਼ੀਅਲ ਸਿਸਟਮ ਇਹ ਸਾਰਾ ਇੰਗਲਿਸ਼ ਦੇ ਵਿੱਚ ਹੈ। ਕੋਈ ਵੀ ਥਿਊਰੀ, ਕੋਈ ਵੀ ਜਿਹੜਾ ਹੈ ਇੱਕ ਪੰਜਾਬੀ ਜਾਂ ਹਿੰਦੀ ਦੇ ਵਿੱਚ ਸਾਨੂੰ ਮਿਲਦਾ ਨਹੀਂ। ਪੰਜਾਬੀ ਦੇ ਵਿੱਚ ਤਾਂ ਬਿਲਕੁਲ ਹੀ ਕੋਈ ਵੀ ਹੈ ਇਹ ਨਹੀਂ ਹੈ। ਮੈਂ ਜਿੰਨਾ ਇਹ ਸਿਸਟਮ ਹੈ ਇਹਦੀ ਬਹੁਤ ਸਟੱਡੀ ਕਰੀ ਹੈ ਦੋ ਢਾਈ ਸਾਲ, ਮੇਰੇ ਕੋਲ ਨੋਟਸ ਵੀ ਹੈ, ਕਈ ਦੋਸਤਾਂ ਨੇ ਦੇਖੇ ਵੀ ਹੈ। ਉਹਨਾਂ ਨੂੰ ਪਹਿਲਾਂ ਮੈਂ ਇੰਗਲਿਸ਼ ਤੋਂ ਪੰਜਾਬੀ 'ਚ ਡਿਕਸ਼ਨਰੀ ਰਾਹੀਂ ਟਰਾਂਸਲੇਟ ਕਰਿਆ, ਫਿਰ ਉਹ ਟਰਾਂਸਲੇਸ਼ਨ ਸੀ ਜਿਹੜੀ ਉਹਨੂੰ ਸੌਖੀ ਪੰਜਾਬੀ ਭਾਸ਼ਾ ਦੇ ਵਿੱਚ ਲਿਆਂਦਾ। ਕਾਫੀ ਮਿਹਨਤ ਭਾਸ਼ਾ ਨੂੰ ਮੁੱਖ ਰੱਖ ਕੇ ਕਰਨੀ ਪਈ, ਨਹੀਂ ਤੇ ਸ਼ਾਇਦ ਜਿਹੜਾ ਅਮਰਜੀਤ ਗਰੇਵਾਲ ਵਾਲਾ ਐਲੀਗੇਸ਼ਨ ਹੈ ਇਹ ਮੇਰੇ ਵੱਲ ਨੂੰ ਜ਼ਿਆਦਾ ਆਉਂਦਾ ਕਿ ਔਖੇ ਸ਼ਬਦ ਜਾਂ ਇੰਗਲਿਸ਼ ਦੇ ਸ਼ਬਦ ਹੈ ਇਹ ਜ਼ਿਆਦਾ ਇਸ ਨਾਵਲ 'ਚ ਵਰਤੇ ਗਏ ਹੈ। ਇਸ ਲਈ ਇਹਨੇ ਇੱਕ ਰੁੱਖੀ ਭਾਸ਼ਾ ਨੂੰ ਔਰ ਇੱਕ ਰੁੱਖੇ ਵਿਸ਼ੇ ਨੂੰ ਇੱਕ ਨਾਵਲ ਦੇ ਵਿੱਚ ਲਿਆਉਣ ਲੱਗਿਆਂ ਥੋੜ੍ਹਾ ਬਹੁਤ ਜਿਹੜੀ ਹੈ ਉਹ ਕਚਿਆਈ ਕੋਈ ਭਾਸ਼ਾ ਦੀ ਰਹਿ ਸਕਦੀ ਹੈ। ਇਹ ਵੀ ਵੈਸੇ ਇੰਨੀ ਗੱਲ ਨਹੀਂ ਹੈ ਜਿੰਨੀ ਕਿ ਅਸੀਂ ਉਭਾਰੀ ਹੈ। ਜਿਹੜਾ ਔਰਤਾਂ ਦੀ ਗੱਲ ਸੀ, ਨਿਰਾਲਾ ਸਾਹਿਬ ਨੇ ਉਠਾਇਆ ਸੀ ਪੁਆਇੰਟ, ਔਰਤਾਂ ਬਾਰੇ ਪਹਿਲੀ ਗੱਲ ਤਾਂ ਮੇਰਾ ਤਜਰਬਾ ਹੋ ਸਕਦਾ ਇੰਨਾ ਕੁ ਹੋਵੇ ਵੀ ਜਿੰਨਾ ਕੁ ਮੈਂ ਤਜਰਬੇ 'ਚ ਆਉਂਦੀ ਹਾਂ ਉਨਾ ਕੁ ਮੈਂ ਲਿਖ ਸਕਦਾ। ਦੂਸਰਾ, ਜੋ ਯਥਾਰਥ, ਇੱਕ ਪਾਸੇ ਇੱਛਤ ਯਥਾਰਥ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਅਸੀਂ ਆਲੋਚਨਾਤਮਕ ਯਥਾਰਥਵਾਦ ਦੀ ਗੱਲ ਕਰਦੇ ਹਾਂ। ਤੇ ਜਿੰਨੇ ਕੁ ਪਾਤਰ ਮੇਰੀ ਨਜ਼ਰ ਨਜ਼ਰ ਦੇ ਵਿੱਚ ਆਉਂਦੇ ਆ ਜਾਂ ਜੋ ਰੋਲ ਅਦਾ ਕਰਦੇ ਆ ਕਿਸੇ ਸਿਸਟਮ ਦੇ ਵਿੱਚ, ਮੈਂ ਉਹੀ ਹੂਬਹੂ ਹੀ ਲੈਂਦਾ। ਮੈਂ ਇਸ ਥਿਉਰੀ ਤੇ ਨਹੀਂ ਚੱਲਦਾ ਵੀ ਔਰਤ ਜਿਹੜੇ ਪਾਤਰ ਹੈ ਉਹ ਜ਼ਰੂਰੀ ਇਹਦੇ ਵਿੱਚ ਆਉਣੇ ਚਾਹੀਦੇ ਸੀ ਤੇ ਉਹਨਾਂ ਨੂੰ ਆ ਕੇ ਪੋਜ਼ੀਟਿਵ ਰੋਲ ਜਿਹੜਾ ਹੈਗਾ ਜ਼ਰੂਰੀ ਕਰਨਾ ਚਾਹੀਦਾ ਸੀ। ਮੈਂ ਇਸ ਧਾਰਨਾ ਦਾ ਨਹੀਂ ਹਾਂ ਵੀ ਮੱਲੋ ਮੱਲੀ ਜਿਹੜੇ ਪਾਤਰ ਆ ਉਸ ਵਿੱਚ ਪਾਏ ਜਾਣ। ਇਸ ਪਾਤਰ ਜਿਹੜੇ ਉਹਨਾਂ ਨੂੰ ਜਿੰਨੇ ਕੁ ਪਾਤਰ ਔਰਤ ਪਾਤਰ ਹੈਗੇ ਆ, ਅਗਰ ਉਹ ਗਹਿਰਾਈ ਨਾਲ ਤੁਸੀਂ ਦੇਖੋਗੇ ਤਾਂ ਤੁਹਾਨੂੰ ਇਹ ਪਤਾ ਲੱਗੂਗਾ ਵੀ ਉਹ ਪਾਤਰ ਐਕਸਪਲੋਇਟਡ ਪਾਤਰ ਨੇ। ਉਹਨਾਂ ਨੂੰ ਉਸ ਸਿਸਟਮ ਦੇ ਵਿੱਚ ਜੇ ਕੋਈ ਕਾਲ ਕਰ ਲੈ ਜਾਂ ਕਿਸੇ ਥਾਣੇਦਾਰ, ਜੱਜ ਜਾਂ ਮੁਨਸ਼ੀ ਅੱਗੇ ਪੇਸ਼ ਹੁੰਦੀ ਹੈ ਤਾਂ ਉਹ ਆਪਣੀ ਵਲੰਟੀਅਰਲੀ ਜਾਂ ਆਪਣੀ ਇੱਛਾ ਨਾਲ ਪੇਸ਼ ਨਹੀਂ ਹੁੰਦੀ, ਉਸ ਨੂੰ ਸਿਸਟਮ ਨੇ ਕਰਪਟ ਕਰਤਾ, ਮਜਬੂਰ ਕਰਤਾ। ਉਹ ਪੈਸੇ ਨਹੀਂ ਦੇ ਸਕਦੀ ਆਪਣਾ ਮੁਕੱਦਮਾ ਲੜਨ ਲਈ, ਤਾਂ ਉਸ ਨੂੰ ਆਪਣੇ ਕੋਲ ਜੋ ਉਹਦੇ ਕੋਲ ਹੈ ਉਹੀ ਦੇਣਾ ਪੈਂਦਾ। ਉਹਨਾਂ ਦੋਸਤਾਂ ਨੂੰ ਮੇਰੇ ਸੁਝਾਅ ਹੈ ਵੀ ਉਹ ਦੁਬਾਰਾ ਨਾਵਲ ਨੂੰ ਔਰਤਾਂ ਨੂੰ ਇਸ ਪਰਿਪੇਖ ਦੇ ਵਿੱਚ ਦੇਖਣ ਵੀ ਉਹ ਕਿਸ ਕਿਉਂ ਇਹੋ ਜਿਹੀਆਂ ਹੋਈਆਂ, ਉਹਦੇ ਉਹਦਾ ਬਾਰੇ ਜਿਹੜਾ ਮੈਂ ਜਵਾਬ ਹੈ ਇਹਨਾਂ ਹਰ ਇੱਕ ਪਾਤਰ ਦੇ ਨਾਲ ਹੀ ਨਾਲ ਦਿੰਦਾ ਰਿਹਾ। ਤੀਸਰੀ ਗੱਲ ਸੀ ਇੱਕ ਜਹਾਦ ਬਾਰੇ ਵੀ ਕਿਸ ਤਰ੍ਹਾਂ ਦਾ ਜਹਾਦ ਅਸੀਂ ਲੜਨਾ ਹੈ। ਵੈਸੇ ਡਾਕਟਰ ਸਰਜੀਤ ਬਰਨਾਲਵੀ ਜੀ ਨੇ ਉਹ ਗੱਲ ਜੋ ਮੈਂ ਦਿੱਤੀ ਹੈ ਉਹਨਾਂ ਨੂੰ ਫੜ ਲਈ ਸੀ, ਪੜ੍ਹ ਕੇ ਵੀ ਤੁਹਾਨੂੰ ਸੁਣਾਈ ਸੀ ਵੀ ਜਿਹੜੇ ਪਾਤਰ ਨੇ ਉਹ ਜਾਗਰਤ ਨੇ, ਉਹਨਾਂ ਨੂੰ ਪਤਾ ਹੈ ਵੀ ਅਸੀਂ ਸਿਸਟਮ ਬਦਲ ਨਹੀਂ ਸਕਦੇ, ਇਸ ਤਰ੍ਹਾਂ ਹੀ ਫੈਸਲਾ ਹੋਣਾ ਹੈ। ਗੁਰਮੀਤ ਜਿਹੜਾ ਪਾਤਰ ਉਹਨੂੰ ਬਿਲਕੁਲ ਪਤਾ ਹੈ। ਇੱਕੋ ਵਾਰੀ ਮੈਂ ਸਾਰੇ ਨਾਵਲ 'ਚ ਇੱਕੋ ਥਾਂ ਮਜਬੂਰੀ ਬਸ ਦਸ ਕੁ ਲਾਈਨਾਂ ਮੈਂ ਸਿਧਾਂਤ ਦੀਆਂ ਪੇਸ਼ ਕਰੀਆਂ, ਨਹੀਂ ਮੈਂ ਕਿਤੇ ਕੋਈ ਗੱਲ ਨਹੀਂ ਕਰੀ। ਉਹਦੇ ਵਿੱਚ ਉਹਨਾਂ ਨੇ ਡਾਕਟਰ ਗਿੱਲ ਹੋਰਾਂ ਨੇ, ਸਰਜੀਤ ਹੋਰਾਂ ਨੇ ਪੜ੍ਹ ਕੇ ਸੁਣਾਈ ਸੀ ਵੀ ਉਹ ਕਹਿੰਦੇ ਨੇ ਅਸੀਂ ਸਿਸਟਮ ਨੂੰ ਬਦਲਣਾ ਹੈ, ਸਾਡਾ ਇਹ ਮੁਕੱਦਮਾ ਹਰਨਾ ਜਾਂ ਜਿੱਤਣਾ ਸਾਡਾ ਉਦੇਸ਼ ਨਹੀਂ, ਸਾਨੂੰ ਪਤਾ ਅਸੀਂ ਹਰਾਂਗੇ ਪਰ ਅਸੀਂ ਲੜਾਈ ਦੇ ਰਹੇ ਹਾਂ। ਜਿਹੜੀ ਬਾਰ ਹੈ ਉਹ ਜਾਗਰਤ ਬਾਰ ਦਾ ਉਹਨਾਂ ਨੇ ਰੋਲ ਅਦਾ ਕਰਿਆ ਵੀ ਕੀ ਬਾਰ ਨੂੰ ਫਾਈਟ ਦੇਣੀ ਚਾਹੀਦੀ ਹੈ, ਸੱਚ ਜਿਹੜਾ ਹੈ ਸਾਹਮਣੇ ਲਿਆਉਣਾ ਹੈ, ਇਹ ਉਹਨਾਂ ਦਾ ਉਦੇਸ਼ ਹੈ। ਜਿਹਦਾ ਸਰਜੀਤ ਬਰਨਾਲਵੀ ਦਾ ਸੀ ਕਿਸ ਤਰ੍ਹਾਂ ਦਾ ਸਿਸਟਮ ਲਿਆਉਣਾ ਚਾਹੁੰਦੇ ਆ। ਹੁਣ ਜਿਹੜਾ ਇੱਕ ਨਾਵਲਕਾਰ ਹੁੰਦਾ ਉਸ ਦੇ ਸਾਰੇ ਸਿਸਟਮ ਨੂੰ ਨਹੀਂ ਲਿਆ ਕੇ ਪੇਸ਼ ਕਰਨਾ ਹੁੰਦਾ, ਉਹਨੇ ਇੱਕ ਜੋ ਉਹਦਾ ਵਿਸ਼ਾ ਲਿਆ ਪਿਆ ਉਹਨੇ ਉਸੇ ਵਿਸ਼ੇ ਦੇ ਅੰਦਰ ਹੀ ਗੱਲ ਕਰਨੀ ਹੁੰਦੀ ਹੈ। ਜਦੋਂ ਨਿਆਂਪਾਲਿਕਾ ਸਿਸਟਮ ਦੀ ਮੈਂ ਗੱਲ ਕਰਦਾ, ਟੋਟਲ ਸਿਸਟਮ ਨੂੰ ਚੇਂਜ ਕਰਨ ਦੀ ਗੱਲ ਹੀ ਆ ਉਹਦੇ ਵਿੱਚ, ਨਾ ਹੀ ਇਕੱਲਾ ਨਿਆਂਪਾਲਿਕਾ, ਇਕੱਲੀ ਨਿਆਂਪਾਲਿਕਾ ਬਦਲਣ ਨਹੀਂ ਲੱਗੀ, ਸਾਰਾ ਸਿਸਟਮ ਬਦਲਾਂਗੇ ਤਾਂ ਨਵਾਂ ਪ੍ਰਬੰਧ ਜਿਹੜਾ ਹੈਗਾ ਇਹ ਆਊਗਾ। ਦੂਸਰੀ ਗੱਲ ਵੀ ਇਹ ਮੈਂ ਜਿਵੇਂ ਦੱਸਿਆ ਹੋਇਆ ਵੀ ਕੜੀ ਹੈ ਇੱਕ, ਦੋ ਦੂਜੀ ਕੜੀ ਹੈ, ਤੇ ਅਗਲਾ ਕੀ ਮਾਡਲ ਹੋਊਗਾ ਮੇਰਾ ਜੋ ਮੈਂ ਆਪਣੇ ਤੌਰ ਤੇ ਸੋਚਿਆ ਉਹ ਮਾਡਲ ਵੀ ਮੈਂ ਪੇਸ਼ ਕਰੂੰਗਾ ਵੀ ਅਗਲਾ ਜਿਹੜਾ ਸਿਸਟਮ ਹੈ ਜੁਡੀਸ਼ੀਅਲ ਸਿਸਟਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਜੋ ਗੁਰਮੀਤ ਹੈ, ਪਿਆਰੇ ਲਾਲ ਹੈ ਜਾਂ ਬਾਬਾ ਹੈ, ਇੱਕ ਲਹਿਰ ਬਣ ਰਹੀ ਲਹਿਰ ਦੇ ਪਾਤਰ ਹੈ ਜੋ ਹਰ ਕਿਸੇ ਨਾ ਕਿਸੇ ਸਟੇਜ ਦੇ ਉੱਤੇ ਆ ਕੇ ਇੱਕ ਮੂਵਮੈਂਟ ਬਣੇਗੀ ਤੇ ਜਿਹੜੀ ਮੂਵਮੈਂਟ ਹੈ ਉਹ ਗਾਹਾਂ ਸਿਸਟਮ ਨੂੰ ਚੇਂਜ ਕਰੂਗੀ, ਕਿਸ ਤਰ੍ਹਾਂ ਦਾ ਸਿਸਟਮ ਲਿਆਊਗੀ, ਇਹ ਮੈਂ ਅਗਲੀਆਂ ਕੜੀਆਂ ਦੇ ਵਿੱਚ ਪੇਸ਼ ਕਰਨ ਦਾ ਯਤਨ ਕਰੂੰਗਾ। ਇਹ ਜਿਹੜੀ ਇੱਕ ਡਾਕਟਰ ਤਰਸੇਮ ਨੇ ਗੱਲ ਸੀ, ਵੈਸੇ ਕੋਈ ਇਰਰੈਲੀਵੈਂਟ ਸਮਝਦਾ ਮੈਂ, ਤਾਂ ਕੋਈ ਜਵਾਬ ਦੇਣਾ ਹੀ ਬਣਦਾ ਵੀ ਫਿਲਮ ਦੀ ਜਿਹੜੀ ਹੈ ਉਹ ਘਟੀ ਘਸੀ ਪਿਟੀ ਰਵਾਇਤ ਹੈ, ਤੁਸੀਂ ਆਪ ਹੀ ਸਮਝ ਲਓਗੇ ਵੀ ਕੀ ਹੈ, ਕੀ ਇਹਦੇ ਕੀ ਇਹਦੀ ਇੰਪੋਰਟੈਂਸ ਹੈ ਇੱਕ ਭੇਸ ਬਦਲ ਕੇ ਲੈ ਕੇ ਆਉਣ ਦੀ। ਤੇ ਜੇ ਇੱਕ ਸੀ ਗਾਸੋ ਦੀ ਗੱਲ ਦਾਰਸ਼ਨਿਕ ਨਜ਼ਰੀਏ ਦੀ, ਮੈਂ ਤਾਂ ਸਮਝਦਾ ਵੀ ਮੈਂ ਫਿਰ ਉਹੀ ਨਹੀਂ ਹੈ ਵੀ ਮੈਂ ਮਹਾਭਾਰਤ ਦਾ ਨਜ਼ਰੀਆ ਲਿਆ ਕੇ ਦੇਵਾਂ ਜਾਂ ਵੇਦ ਵਿਆਸ ਨੂੰ ਕੋਟ ਕਰਾਂ ਤਾਂ ਹੀ ਜਿਹੜਾ ਹੈਗਾ ਜਾਂ ਤਾਂ ਨਜ਼ਰੀਆ ਦਾਰਸ਼ਨਿਕ ਬਣੂਗਾ। ਮੈਂ ਅੱਜ ਪੂਰਾ ਇੱਕ ਦਾਰਸ਼ਨਿਕ ਨਜ਼ਰੀਆ ਦਿੱਤਾ ਵੀ ਸਾਡਾ ਜੁਡੀਸ਼ੀਅਲ ਸਿਸਟਮ ਕੀ ਹੈ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਇੱਕ ਜਿਹੜੇ ਜਿਸ ਵਿਸ਼ੇ ਤੇ ਮੈਂ ਗੱਲ ਕਰੀ ਹੈ ਉਸੇ ਦੀ ਦਾਰਸ਼ਨਿਕਤਾ ਆਊਗੀ। ਇੱਥੇ ਗੀਤਾ ਜਾਂ ਰਮਾਇਣ ਦਾ ਪਾਠ ਨਹੀਂ ਸੀ ਹੋ ਸਕਦਾ ਇਸ ਨਾਵਲ 'ਚ। ਮੈਂ ਇੱਕ ਸਿਧਾਂਤ ਦਿੱਤਾ ਜਿਹੜੇ ਦੋ ਜਾਂ ਤਿੰਨ ਵਾਰੀ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਦਾਰਸ਼ਨਿਕਤਾ ਆਪਣੇ ਆਪ ਲੱਭ ਜਾਏਗੀ ਵੀ ਕੀ ਜਿਹੜਾ ਹੈ ਸਿਧਾਂਤ ਮੈਂ ਇਹ ਦਿੱਤਾ। ਇਹ ਗੱਲਾਂ ਸੀ ਜਿਹੜੀਆਂ ਜਿਹੜੀਆਂ ਜਵਾਬ ਦੇਣੀਆਂ ਬਣਦੀਆਂ ਸੀ ਤੇ ਮੈਂ ਆਏ ਦੋਸਤਾਂ ਦਾ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ।
ਵਾਰੀ ਆਈ ਹੈ ਪੇਪਰ ਲਿਖਣ ਵਾਲਿਆਂ ਦੀ।
ਉਹ ਜਵਾਬ ਦੇਣਗੇ। ਡਾਕਟਰ ਹਰਭਜਨ ਸਿੰਘ ਭਾਟੀਆ ਜੀ ਪਹਿਲਾਂ ਆਉਣਗੇ, ਕਿਉਂਕਿ ਉਹਨਾਂ ਨੇ ਦੂਰ ਜਾਣਾ ਹੈ ਅੰਮ੍ਰਿਤਸਰ ਦੇ, ਤੇ ਗਰੇਵਾਲ ਸਾਹਿਬ ਤਾਂ ਨੇੜੇ ਜਾਣ।
ਮੈਂ ਸਭ ਤੋਂ ਪਹਿਲਾਂ ਸਾਰੇ ਦੋਸਤਾਂ ਦਾ ਮਸ਼ਕੂਰ ਹਾਂ ਕਿ ਉਹਨਾਂ ਨੇ ਸਿਰਫ ਪਰਚਾ ਸੁਣਿਆ ਹੀ ਨਹੀਂ, ਬਲਕਿ ਉਹਦੇ ਉੱਤੇ ਵਿਚਾਰ ਕਰਨੀ ਵੀ ਮਹੱਤਵਪੂਰਨ ਸਮਝੀ ਹੈ। ਔਰ ਮੇਰੇ ਹਿਸਾਬ ਸਿਰ ਇੱਥੇ ਦੋ ਪਰਚੇ ਨਹੀਂ ਪੜ੍ਹੇ ਗਏ, ਬਲਕਿ ਵੀਹ ਪਰਚੇ ਪੜ੍ਹੇ ਗਏ ਨੇ ਘੱਟੋ ਘੱਟ, ਔਰ ਹਰ ਇੱਕ ਦੇ ਵਿੱਚ ਆਪਣਾ ਆਪਣਾ ਕੋਈ ਨਾ ਕੋਈ ਸੂਤਰ ਸੀ, ਕੋਈ ਨਾ ਕੋਈ ਵਿਚਾਰ ਸੀ। ਔਰ ਜਿੰਨੀ ਭਰਵੀਂ ਬਹਿਸ ਇਹਨਾਂ ਪਰਚਿਆਂ ਬਾਰੇ ਔਰ ਪਰਚਿਆਂ ਤੋਂ ਹਟ ਕੇ ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਇਸ ਨਾਵਲ ਦੀ ਔਰ ਇਸ ਗੋਸ਼ਟੀ ਦੀ ਸਫਲਤਾ ਦਾ ਪ੍ਰਮਾਣ ਕਹੀ ਜਾ ਸਕਦੀ ਹੈ। ਇਹਨਾਂ ਨੂੰ ਵਿਹਲੇ ਹੋ ਲੈਣ ਦਿਓ ਪਹਿਲਾਂ। ਮੇਰੀ ਧਾਰਨਾ ਇਹ ਹੈ ਕਿ ਦੱਬ ਕੇ ਬਹਿਸ ਹੋਣੀ ਚਾਹੀਦੀ ਹੈ। ਸ਼ਾਇਦ ਅਸੀਂ ਗੋਸ਼ਟੀ ਪਰੰਪਰਾ ਵੱਲ ਹੁਣ ਤੁਰ ਰਹੇ ਹਾਂ। ਉਹ ਕਹਿੰਦਾ ਮੀਰ ਨੇ ਕਿਹਾ ਸੀ, "वो बेदर्दी से सर काटें और ਮੀਰ मैं कहूँ उनसे, जनाब आहिस्ता आहिस्ता, ਹਜ਼ੂਰ ਆਹਿਸਤਾ ਆਹਿਸਤਾ।" ਮੈਂ ਮਸ਼ਕੂਰ ਹਾਂ ਤੁਹਾਡਾ ਔਰ ਮੈਂ ਹੋਰ ਵੀ ਤੁਹਾਡੇ ਵਿਚਾਰ ਸੁਣਨੇ ਚਾਹੁੰਦਾ ਸੀ। ਜਿਨ੍ਹਾਂ ਦੋਸਤਾਂ ਨੇ ਵੀ ਬਹਿਸ ਕੀਤੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਇੱਕ ਦੋ ਗੱਲਾਂ ਮੈਂ ਜ਼ਰੂਰ ਕਰਨੀਆਂ ਚਾਹੁੰਦਾ। ਪਹਿਲੀ ਗੱਲ ਤਾਂ ਇਹ ਕਿ ਦੋਸਤਾਂ ਨੂੰ ਸ਼ਾਇਦ ਇਹ ਭੁਲੇਖਾ ਲੱਗ ਗਿਆ ਕਿ ਜਿਵੇਂ ਮੇਰੇ ਕਹਿਣ ਤੇ ਮਿੱਤਰ ਹੋਣਾਂ ਨੇ ਆਪਣੇ ਨਾਵਲ ਦਾ ਅੰਤ ਬਦਲ ਦਿੱਤਾ। ਇਸ ਤਰ੍ਹਾਂ ਨਹੀਂ ਹੋਇਆ। ਮੀਤ ਜੀ ਵੀ ਬੈਠੇ ਨੇ ਔਰ ਮੈਂ ਇਹਨਾਂ ਨੂੰ ਇੱਕ ਸਧਾਰਨ ਪਾਠਕ ਹੋਣ ਦੇ ਨਾਤੇ ਆਪਣੀ ਰਾਏ ਦੱਸੀ ਸੀ ਵੀ ਮੈਨੂੰ ਇਦਾਂ ਦਾ ਲੱਗਾ, ਔਰ ਮੇਰੇ ਤੋਂ ਇਲਾਵਾ ਇਹਨਾਂ ਨੇ ਦੱਸਿਆ ਮੈਨੂੰ ਇਹ ਗੱਲ। ਮੈਂ ਇਹਨਾਂ ਦੀ ਦੱਸੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਪਿਆ ਕਿ ਇਹਨਾਂ ਨੇ ਦੱਸਿਆ ਕਿ ਦਰਅਸਲ ਇਹਦੇ ਸਬੰਧ ਦੇ ਵਿੱਚ ਮੈਨੂੰ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਲਿਖਿਆ ਹੈ। ਮਿਸਾਲ ਦੇ ਤੌਰ ਤੇ ਨਾਦਰ ਸਿੰਘ ਉਹਨਾਂ ਦਾ ਨਾਮ ਵੀ ਲਿਆ, ਹੋਰ ਵੀ ਕਈਆਂ ਦਾ ਨਾਮ ਲਿਆ। ਸੋ ਜੇ ਤੁਹਾਨੂੰ ਕਿਤੇ ਇਹ ਮੁਗਾਲਤਾ ਲੱਗ ਗਿਆ, ਮੈਂ ਐਡਾ ਵੱਡਾ ਬੰਦਾ ਨਹੀਂ ਕਿ ਮੇਰੇ ਕਹਿਣ ਤੇ ਮੀਤ ਹੋਣੀਂ ਨਾਵਲ ਬਦਲ ਦੇਣ ਆਪਣਾ ਪਿਛਲਾ ਹਿੱਸਾ। ਇਸ ਕਰਕੇ ਇਹ ਮੁਗਾਲਤਾ ਜਿਹੜਾ ਆਪਣੇ ਜ਼ਿਹਨ ਦੇ ਵਿੱਚੋਂ ਕੱਢ ਦਿੱਤਾ ਜਾਏ। ਪਹਿਲੀ ਗੱਲ ਖਹਿਰਾ ਸਾਹਿਬ ਨੇ ਸ਼ੁਰੂ ਕੀਤੀ ਸੀ ਕਿ ਮੁਕੰਮਲ ਤੌਰ ਤੇ ਰੋਮਾਂਟਿਕ ਪ੍ਰਗਤੀਵਾਦੀ ਧਾਰਾ, ਰੋਮਾਂਟਿਕ ਪ੍ਰਗਤੀਵਾਦ ਤੋਂ ਮੁਕਤ ਹੋਇਆ ਨਹੀਂ ਜਾ ਸਕਦਾ। ਇਹ ਦਰਅਸਲ ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਪੇਸ਼ ਕੀਤੀ। ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਨਾਵਲ ਦਾ ਜਿਹੜਾ ਅੰਤ ਹੈ, ਇਹਦਾ ਅਖੀਰਲਾ ਹਿੱਸਾ, ਜੱਜ ਹੋਣਾਂ ਨੇ ਵੀ ਗੱਲ ਕੀਤੀ, ਹੋਰ ਵੀ ਇੱਕ ਦੋ ਥਾਵਾਂ ਤੋਂ ਇਸੇ ਬਾਰੇ ਵਿਚਾਰ ਹੋਏ ਨੇ ਕਿ ਅਸੀਂ ਰੋਮਾਂਟਿਕ ਪ੍ਰਗਤੀਵਾਦ ਤੋਂ ਵਿਗਿਆਨਕ ਪ੍ਰਗਤੀਵਾਦ ਵਾਲੇ ਪਾਸੇ ਜਾਣਾ। ਅਸੀਂ ਉਹਨਾਂ ਘਟਨਾਵਾਂ ਨੂੰ ਪੇਸ਼ ਕਰਨਾ ਹੈ ਜਿਹੜੀਆਂ ਸਾਡੀ ਚੇਤਨਾ ਨੂੰ ਤਿੱਖੀਆਂ ਕਰਨ ਵਾਲੀਆਂ ਵੀ ਹੋਣ, ਸਾਨੂੰ ਆਲੇ ਦੁਆਲੇ ਪ੍ਰਤੀ ਤਿੱਖੀ ਸੂਝ ਦੇਣ ਵਾਲੀਆਂ ਹੋਣ, ਨਾ ਕਿ ਕਿਸੇ ਸਾਨੂੰ ਆਦਰਸ਼ ਦੇ ਵਿੱਚ, ਨਾ ਕਿ ਕਿਸੇ ਉਪਭਾਵਕਤਾ ਦੇ ਵਿੱਚ, ਭਾਵਕਤਾ ਦੇ ਵਿੱਚ, ਵੇਦਨਾ ਸੰਵੇਦਨਾ ਦੇ ਵਿੱਚ ਵਹਾ ਕੇ ਲੈ ਜਾਣ। ਅਸੀਂ ਸੋਚ ਨੂੰ ਤੀਖਣ ਤੀਬਰ ਕਰਨ ਵਾਲੀਆਂ ਰਚਨਾਵਾਂ ਲਿਖਣੀਆਂ, ਨਾ ਕਿ ਐਸੀਆਂ ਰਚਨਾਵਾਂ ਲਿਖਣੀਆਂ ਜਿਹੜੀਆਂ ਕਿ ਅਖੀਰ ਦੇ ਵਿੱਚ ਆਪਣੇ ਆਪ ਨੂੰ, ਸਾਨੂੰ ਯਾਨੀ ਕਿ ਪਾਠਕ ਨੂੰ ਆਪਣੇ ਵਿੱਚ ਗਲੇਫ ਕੇ ਉੱਥੇ ਹੀ ਛੱਡ ਦੇਣ। ਮੇਰਾ ਇਹ ਨੁਕਤਾ ਸੀ। ਤੇ ਦੂਸਰੀ ਗੱਲ ਇਹ ਕਿ ਜੇ ਮੈਂ ਇਹਨੂੰ ਇਹ ਕਿਹਾ ਹੁੰਦਾ ਕਿ ਲਓ ਜੀ, ਇਹ ਤਾਂ ਉਸੇ ਦਾ ਹੀ ਵਿਸਥਾਰ ਵਸਤੂਰ ਹੈ, ਤਾਂ ਫਿਰ ਸ਼ਾਇਦ ਮੈਂ ਪੇਪਰ ਲਿਖਦਾ ਹੀ ਨਾ। ਜੇ ਮੈਂ ਪੇਪਰ ਲਿਖਿਆ ਤਾਂ ਇਸ ਰਚਨਾ ਦੀ ਸਾਰਥਕਤਾ ਨੂੰ ਮੱਦੇਨਜ਼ਰ ਰੱਖ ਕੇ ਲਿਖਿਆ ਕਿ ਰਚਨਾ ਸਾਰਥਕ ਹੈ, ਪਰ ਕੁਝ ਰੂੜੀਆਂ ਜਿਹੜੀਆਂ ਇਹਦੇ ਵਿੱਚ ਪ੍ਰਵੇਸ਼ ਪਾ ਗਈਆਂ।
ਮੈਂ ਤਿੰਨ ਗੱਲਾਂ ਕੀਤੀਆਂ ਸੀ ਪਹਿਲਾਂ ਬੋਲਦੇ। ਪਹਿਲੀ ਗੱਲ ਫੈਕਟਸ ਦੀ, ਜਿਨ੍ਹਾਂ ਨੂੰ ਮੀਤ ਸਾਹਿਬ ਨੇ ਡਾਕੂਮੈਂਟੇਸ਼ਨ ਕਿਹਾ ਜਾਂ ਹੋਰ ਵੀ ਦੋਸਤਾਂ ਨੇ ਕਿਹਾ ਸੀ। ਦੂਸਰੀ ਗੱਲ ਐਕਸਪੀਰੀਅੰਸ ਦੀ, ਤੀਸਰੀ ਗੱਲ ਵਿਊ ਪੁਆਇੰਟ ਦੀ। ਜਿਹੜਾ ਮੇਰਾ ਕਿੰਤੂ ਸੀ ਉਹ ਵਿਊ ਪੁਆਇੰਟ ਤੇ ਸੀ। ਪਹਿਲੇ ਦੋਵੇਂ ਨੁਕਤੇ ਜਿਹੜੇ ਨੇ ਉਹਨਾਂ ਦੀ ਅਹਿਮੀਅਤ ਦਾ ਸਾਰੇ ਪਰਚੇ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਨਾਲ ਉਸ ਤੋਂ ਤੁਹਾਨੂੰ ਵਾਕਿਫ ਕਰਾਵਾਂ। ਦੂਸਰੀ ਖਹਿਰਾ ਸਾਹਿਬ ਨੇ ਗੱਲ ਕੀਤੀ ਕਿ point of View the. Point of View ਜਿਹੜਾ ਹੈ ਸਮੁੱਚੀ ਰਚਨਾ 'ਚ ਓਥ-ਪੋਥ ਹੁੰਦਾ, ਕਿਸੇ ਇੱਕ ਕਿਰਦਾਰ 'ਚ ਨਹੀਂ ਹੁੰਦਾ। ਸਮੁੱਚੇ ਹਰ ਪਾਤਰ ਦੇ ਵਿੱਚ, ਹਰ ਘਟਨਾ 'ਚ, ਹਰ ਸਥਿਤੀ 'ਚ। ਜੇ ਇਸ ਤਰ੍ਹਾਂ ਨਾ ਹੋਏ ਤਾਂ ਰਚਨਾ ਜਿਹੜੀ ਹੈ ਉਹਦਾ ਤਾਂ ਮੁਹਾਂਦਰਾ ਹੀ ਬੜਾ ਡੱਬ ਖੜੱਬਾ ਬਣੇ। ਪੁਆਇੰਟ ਆਫ View ਸਾਰੀ ਰਚਨਾ 'ਚ ਹੁੰਦਾ, ਪਰੰਤੂ ਇਹਦੇ ਬਾਵਜੂਦ ਲੇਖਕ ਦੀ ਵਿਸ਼ਵ ਦ੍ਰਿਸ਼ਟੀ ਜਿਹੜੀ ਹੈ ਨਾ, ਉਹ ਕੁਝ ਪਾਤਰਾਂ ਦੀ ਦੇ ਨਾਲ ਹਮਦਰਦੀ ਰਾਹੀਂ ਉਜਾਗਰ ਹੁੰਦੀ ਹੈ। ਮੇਰਾ ਇਸ਼ਾਰਾ ਉਸ ਨੁਕਤੇ ਵੱਲ ਸੀ, ਖਹਿਰਾ ਸਾਹਿਬ ਇਹਨੂੰ ਗਲਤ ਕੰਟੈਕਸਟ 'ਚ ਲੈ ਗਏ ਨੇ। ਤੀਸਰੀ ਤੇ ਮਹੱਤਵਪੂਰਨ ਗੱਲ ਕਿ ਭੀੜ ਜਿਹੜੀ ਹੈ, ਇਹੀ ਤਾਂ ਮੈਂ ਮਿੱਤਰੋ ਕਹਿਣਾ ਚਾਹੁੰਦਾ ਕਿ ਕਰੈਕਟਰਸ ਜਿਹੜੇ ਨੇ ਉਹ ਇੱਕ ਅਨਆਰਗੇਨਾਈਜ਼ਡ ਮੌਬ 'ਚ ਵੜਦੇ ਪਏ ਨੇ। ਮੇਰਾ ਇਸੇ ਵੱਲ ਇਸ਼ਾਰਾ ਕਿ ਪਾਤਰ ਜਿਹੜੇ ਨੇ ਅਸੰਗਠਿਤ ਭੀੜ ਦੇ ਵਿੱਚ ਵੜਦੇ ਪਏ ਨੇ ਔਰ ਉਹਦੇ ਰਾਹੀਂ ਜੋ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ, ਸੰਦੇਸ਼ ਦੇਣ ਦੀ ਗੱਲ ਮੈਂ ਇਸੇ ਕਰਕੇ ਦੋ ਕੋਟੇਸ਼ਨਾਂ ਪਹਿਲਾਂ ਕੋਟ ਕੀਤੀਆਂ, ਇੱਕ ਚੈਖੋਵ ਦੀ ਜਿਹੜੀ ਇਹਨਾਂ ਦਿੱਤੀ ਹੈ, ਦੂਸਰੀ ਝੀਲ ਡਰਾਮੇ ਚੋਂ। ਯਾਨੀ ਕਿ ਰਾਈਟਰ ਦੇ ਕਨਸੈਪਟ ਤੇ ਕ੍ਰੀਏਸ਼ਨ ਦੇ ਵਿਚਕਾਰ ਜਿਹੜੀ ਵਿੱਥ ਮੈਨੂੰ ਲੱਗੀ ਹੈ ਨਾ, ਉਹਦਾ ਇਸ਼ਾਰਾ ਮੈਂ ਇਹਦੇ ਵਿੱਚ ਅਖੀਰ ਤੇ ਕੀਤਾ। ਔਰ ਇੱਕ ਦੋ ਗੱਲਾਂ ਹੋਰ ਕਰਨੀਆਂ। ਤਸਨੀਮ ਜੀ ਨੇ ਕਿਹਾ ਸੀ ਕਿ ਪਾਤਰ ਵਿਕਾਸ ਨਹੀਂ ਕਰਦੇ। ਇਹ ਮੇਰਾ ਖਿਆਲ ਹੈ ਕਿ ਇਹ ਜਿਹੜੀ ਗੱਲ ਹੈ ਬਹੁਤ ਸਾਰੇ ਪਾਤਰਾਂ ਬਾਰੇ ਭਾਵੇਂ ਢੁਕਦੀ ਹੋਏ, ਪਰ ਪਿਆਰੇ ਲਾਲ ਦਾ ਕਰੈਕਟਰ ਜਿਹੜਾ ਹੈ ਇਹਦੇ ਵਿੱਚ ਇੱਕ ਪੂਰੇ ਡਿਵੈਲਪਮੈਂਟ ਦੇ ਪ੍ਰੋਸੈਸ ਤੋਂ ਨਿਕਲਦਾ ਹੈ। ਇਸ ਕਰਕੇ ਉਹ ਕਿਰਦਾਰ ਜਿਹੜਾ ਇੱਕ ਅਪਵਾਦ ਰੂਪ ਦੇ ਵਿੱਚ ਸਮਝਿਆ ਜਾਣਾ ਚਾਹੀਦਾ। ਮੈਂ ਜਗਬੀਰ ਹੋਣਾ ਨਾਲ ਸ਼ਤ ਪ੍ਰਤੀਸ਼ਤ ਮੁਤਫਿਕ ਹਾਂ ਕਿ ਇਹਨੂੰ ਗਿਣੇ ਮਿੱਥੇ ਪ੍ਰਤੀਮਾਨਾਂ ਦੇ ਉੱਤੇ ਇਸ ਰਚਨਾ ਨੂੰ ਨਹੀਂ ਪਰਖਿਆ ਜਾ ਸਕਦਾ। ਸ਼ਾਇਦ ਮੈਂ ਆਪਣੇ ਸਾਰੇ ਪਰਚੇ 'ਚ ਇਹੀ ਕੋਸ਼ਿਸ਼ ਕੀਤੀ ਹੈ ਕਿ ਇਸ ਰਚਨਾ ਦੇ ਉੱਤੇ ਉਹ ਜਿਹੜੇ ਪਹਿਲਾਂ ਬਣੇ ਪ੍ਰਤੀਮਾਨ ਨੇ ਨਾ, ਵੀ ਇਹ ਵਿਸ਼ਾ ਵਸਤੂ ਹੁੰਦਾ ਜੀ, ਇਹ ਸ਼ੈਲੀ ਹੁੰਦੀ ਜੀ, ਪਾਤਰ ਹੁੰਦੇ ਆ ਜੀ, ਕਥਾਨਕ ਹੁੰਦਾ, ਮੈਂ ਕੋਸ਼ਿਸ਼ ਕੀਤੀ ਉਹ ਤੋਂ ਜ਼ਿਆਦਾ ਥੋੜ੍ਹਾ ਜਿਹਾ ਲਾਂਭੇ ਹਟ ਕੇ ਤੁਰਨ ਦੀ। ਮੈਨੂੰ ਨਹੀਂ ਪਤਾ ਮੈਂ ਕਿੰਨਾ ਕੁ ਕਾਮਯਾਬ ਹੋਇਆ, ਪਰ ਅਲਬੱਤਾ ਮੇਰਾ ਇੱਕ ਸੁਹਿਰਦ ਯਤਨ ਇਹਦੇ ਸੰਬੰਧ ਦੇ ਵਿੱਚ ਜ਼ਰੂਰ ਸੀ। ਜੱਜ ਹੋਣਾ ਨੇ ਉਹ ਜਿਵੇਂ ਉਰਦੂ 'ਚ ਕਹਿੰਦੇ ਨੇ ਕਿ ਉਸੇ ਸਯਾਦ ਨੇ ਕੁਛ, ਗੁਲ ਨੇ ਕੁਛ, ਬੁਲਬੁਲ ਨੇ ਕੁਛ ਸਮਝਾ, ਚਮਨ ਮੇ ਕਿਤਨੀ ਮਾਨੀ ਖੇਜ਼ ਥੀ ਇਹ ਖਾਮੋਸ਼ੀ ਮੇਰੀ। ਉਹ ਦਰਅਸਲ ਨਾਵਲ ਦਾ ਅੰਤ ਜਿਹੜਾ ਨਾ ਇਸ ਤਰ੍ਹਾਂ ਦਾ ਬਣ ਗਿਆ। ਦੋਸਤ ਕੁਛ ਹੋਰ ਅਰਥ ਲੈਂਦੇ ਪਏ ਨੇ, ਮੈਂ ਕੁਛ ਹੋਰ ਅਰਥ ਲੈਂਦਾ ਪਿਆ। ਮੈਂ ਨਹੀਂ ਇਹ ਕਹਿੰਦਾ ਮੈਂ ਠੀਕ ਅਰਥ ਲੈਂਦਾ ਪਿਆ, ਪਰ ਇੱਕ ਵਾਰੀ ਇਹ ਵੀ ਪੜ੍ਹ ਲੈਣ, ਮੈਂ ਵੀ ਦੁਬਾਰਾ ਪੜ੍ਹਨ ਦੀ ਕੋਸ਼ਿਸ਼ ਕਰਾਂਗਾ, ਸ਼ਾਇਦ ਕਿਸੇ ਸਾਂਝੇ ਸਿੱਟੇ ਤੇ ਪਹੁੰਚ ਜਾਈਏ। ਨਿਰਾਲਾ ਜੀ ਜਿਹੜੀ ਗੱਲ ਕਹਿੰਦੇ ਸੀ ਨਾ, ਇਹ ਜ਼ਿਆਦਾ ਵਿਚਾਰ ਦੀ ਮੰਗ ਕਰਦੀ ਹੈ ਕਿ ਬੁਰਾਈ ਦੇ ਖਿਲਾਫ, ਔਰ ਦੂਸਰਾ ਨੁਕਤਾ ਕਿਹਾ ਜਹਾਦ ਲਈ ਨਹੀਂ ਉਕਸਾਉਂਦੀ। ਮੇਰਾ ਖਿਆਲ ਹੈ ਜਹਾਦ ਲਈ ਜਿਹੜਾ ਰਾਈਟਰ ਨੇ ਉਕਸਾਣਾ ਹੁੰਦਾ ਨਾ, ਉਹ ਉਹਨੇ ਨਾਅਰੇ ਦੀ ਪੱਧਰ ਤੇ ਨਹੀਂ ਉਕਸਾਣਾ ਤੁਹਾਨੂੰ, ਉਹ ਸਮੁੱਚੀ ਰਚਨਾ ਜਿਹੜੀ ਹੈ ਉਹਦੇ ਢਾਂਚੇ ਦੇ ਵਿੱਚੋਂ ਇੱਕ ਚੀਜ਼ ਪੈਦਾ ਹੋਣੀ ਹੈ। ਔਰ ਮੇਰਾ ਖਿਆਲ ਹੈ ਕਿ ਜੇ ਇਸ ਰਚਨਾ ਦੀ ਪ੍ਰਾਪਤੀ ਕੋਈ ਹੈ ਅਨਸੈਡ ਲੈਵਲ ਤੇ, ਜਿਹਨੂੰ ਅਸੀਂ ਅਨਕੌਂਸ਼ੀਅਸ ਆਫ the work ਕਹਿੰਦੇ ਹਾਂ, ਮੈਂ ਗੁਸਤਾਖੀ ਕਰ ਰਿਹਾ ਟਰਮ ਵਰਤਣ ਦੀ। ਜਿੱਦਾਂ ਬੰਦੇ ਦਾ ਅਵਚੇਤਨ ਹੈ ਨਾ, ਇਸੇ ਤਰ੍ਹਾਂ ਰਚਨਾ ਦਾ ਵੀ ਅਵਚੇਤਨ ਹੈ। ਰਚਨਾ ਦੇ ਅਵਚੇਤਨ 'ਚ ਜੇਕਰ ਕੋਈ ਚੀਜ਼, ਜੇਕਰ ਕੋਈ ਖਾਮੋਸ਼ੀ ਸਭ ਤੋਂ ਉੱਚੀ ਹੈ, ਤਾਂ ਉਹ ਖਾਮੋਸ਼ੀ ਜਿਹੜੀ ਹੈ ਉਹ ਇਹੀ ਹੈ ਕਿ ਜੋ ਸਾਹਮਣੇ ਵਾਪਰਦਾ ਪਿਆ ਨਾ, ਜੋ ਸਾਹਮਣੇ ਹੋ ਰਿਹਾ, ਇਹ ਕਿਸੇ ਤਰ੍ਹਾਂ ਗ੍ਰਹਿਣਯੋਗ ਨਹੀਂ, ਕਬੂਲਯੋਗ ਨਹੀਂ, ਇਹਨੂੰ ਬਦਲਣ ਦੀ ਲੋੜ ਹੈ। ਇਸ ਕਰਕੇ ਮੈਂ ਉਸ ਖਾਮੋਸ਼ੀ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਸੀ ਜਿਹੜੀ ਕਿ ਰਚਨਾ ਦਾ ਅਵਚੇਤਨ ਹੈ। ਹੁਣ ਰਹੀ ਐਸ ਤਰਸੇਮ ਹੋਣਾਂ ਦੀ ਗੱਲ। ਪਹਿਲੀ ਗੱਲ ਤਾਂ ਇਹ ਕਿ ਐਸ ਤਰਸੇਮ ਹੋਣਾਂ ਮੈਨੂੰ ਲੱਗਦਾ ਕਿ ਮੇਰੀਆਂ ਗੱਲਾਂ ਸੁਣੀਆਂ ਨਹੀਂ, ਬਸ ਉਹ ਫਟਾਫਟ ਇੱਕ ਗੱਲ ਕੱਢੀ, ਮੈਂ ਪ੍ਰਗਤੀਵਾਦ ਨੂੰ ਪਤਾ ਨਹੀਂ ਕੀ ਕਹਿ ਦਿੱਤਾ। ਇਸ ਤਰ੍ਹਾਂ ਕੁਝ ਨਹੀਂ ਹੋਇਆ। ਮੇਰਾ ਖਿਆਲ ਹੈ ਇਹਨਾਂ ਨੇ ਉਸ ਗੱਲ ਨੂੰ ਗਲਤ ਪ੍ਰਸੰਗ ਦੇ ਵਿੱਚ ਪਕੜ ਲਿਆ। ਸ਼ਾਇਦ ਉਹਦਾ ਕਾਰਨ ਇਹ ਹੈ ਕਿ ਮੇਰਾ ਪਰਚਾ ਇਹਨਾਂ ਦੇ ਕੋਲੋਂ ਧਿਆਨ ਨਾਲ ਨਹੀਂ ਗੌਲਿਆ ਗਿਆ। ਦੂਸਰੀ ਗੱਲ ਕਿ ਮੈਂ ਬਿਲਕੁਲ ਨਹੀਂ ਕੋਸ਼ਿਸ਼ ਕੀਤੀ ਕਿ ਨਵੀਨਤਾ ਲਿਆਉਣ ਦੇ ਲਈ ਇਹਦੇ ਵਿੱਚ ਚਿੰਨ੍ਹ ਪ੍ਰਬੰਧ, ਸਾਈਨ, ਸਿਗਨੀਫਾਇਰ, ਸਿਗਨੀਫਾਈਡ ਵਾੜਾਂ। ਅਸਲ 'ਚ ਗੱਲ ਇਹ ਹੁੰਦੀ ਹੈ ਕਿ ਇਹ ਬੜਾ ਜਦੋਂ ਦੀ ਸਾਡੀ ਸਮੀਖਿਆ ਸ਼ੁਰੂ ਹੋਈ ਹੈ ਨਾ, ਆਲੋਚਨਾ ਜਦੋਂ ਦੀ ਸ਼ੁਰੂ ਹੋਈ ਹੈ, ਉਦੋਂ ਦਾ ਹੀ ਮੁੱਦਾ ਉੱਠਿਆ, ਔਖਾ ਜੀ, ਔਖਾ ਜੀ, ਔਖਾ ਜੀ, ਔਖਾ। ਮੈਂ ਗੱਲ ਨਾਲ ਮੁਤਫਿਕ ਹਾਂ ਕਿ ਔਖ ਜਿਹੜੀ ਹੈ ਨਾ, ਕਿਸੇ ਨਵੀਨਤਾ ਨੂੰ ਲਿਆਉਣ ਦੇ ਲਈ, ਕਿਸੇ ਪ੍ਰਭਾਵ ਨੂੰ ਪੈਦਾ ਕਰਨ ਦੇ ਲਈ, ਪਣਤਾਊਪਲੇ ਦੇ ਦਿਖਾਵੇ ਦੇ ਲਈ ਨਹੀਂ ਹੋਣੀ ਚਾਹੀਦੀ। ਮਗਰ ਉਨੀ ਦੇਰ ਤੱਕ ਕਿਸੇ ਵੀ ਗਿਆਨ ਦੇ ਖੇਤਰ 'ਚ ਅਸੀਂ ਵਿਕਾਸ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਅਸੀਂ ਸੰਕਲਪਾਂ ਦੀ ਵਰਤੋਂ ਨਹੀਂ ਕਰਦੇ। ਸੰਕਲਪ ਸਾਨੂੰ ਕਿਸੇ ਵਰਤਾਰੇ ਬਾਰੇ ਸੂਤਰਿਕ ਰੂਪ 'ਚ ਕੁਝ ਦੱਸਦੇ ਨੇ। ਅਸੀਂ ਇੱਕ ਧੁੰਦ ਦੇ ਵਿੱਚ ਲੱਗੇ ਹਾਂ ਵੀ ਲਓ ਜੀ ਆਹ ਵੀ ਗਲਤ ਹੋ ਗਿਆ ਜੀ, ਆਹ ਵੀ ਗਲਤ ਹੋ ਗਿਆ। ਇਹ ਇੱਕ ਕਿਸੇ ਜ਼ੁਬਾਨ ਦੇ ਵਿਗਿਆਨਕ ਲੀਹ ਦੇ ਉੱਤੇ ਤੁਰਨ ਵਾਸਤੇ ਜ਼ਰੂਰੀ ਹੈ। ਮੈਂ ਇਹ ਗੱਲ ਮੰਨਦਾ ਕਿ ਉਹ ਦਿਖਾਵੇ ਲਈ ਨਹੀਂ ਆਉਣੇ ਚਾਹੀਦੇ, ਨਵੀਨਤਾ ਲਈ ਨਹੀਂ ਆਉਣੇ ਚਾਹੀਦੇ, ਮਗਰ ਔਖ ਤੇ ਸੌਖ ਦਾ ਸੰਬੰਧ ਪਾਠਕ ਨਾਲ ਵੀ ਹੈ। ਕੋਈ ਬੰਦਾ ਅੱਗੇ ਭੱਜਦਾ ਪਿਆ ਨਾ, ਤੇ ਉਹਨੂੰ ਇਹ ਨਾ ਕਹੋ ਰੁਕ ਜਾ, ਥੋੜ੍ਹਾ ਜਿਹਾ ਆਪਾਂ ਵੀ ਰਫ਼ਤਾਰ ਨੂੰ ਤੇਜ਼ ਕਰੀਏ, ਕਿ ਬੰਦੇ ਨੂੰ ਰੋਕਣ ਦੀ ਬਜਾਏ ਸਾਡੀ ਰਫ਼ਤਾਰ ਤੇਜ਼ ਹੋਏਗੀ ਤਾਂ ਇਹ ਸਾਡੇ ਸਹਿਜ ਦਾ ਅੰਗ ਬਣ ਜਾਣਗੇ। ਮੈਂ ਇਹ ਨਵੀਨਤਾ ਲਿਆਉਣ ਲਈ ਨਹੀਂ, ਇਹ ਮੇਰੇ ਸਹਿਜ ਦਾ ਅੰਗ ਨੇ। ਮੈਂ ਬਹੁਤ ਕੋਸ਼ਿਸ਼ ਕਰਦਾ ਇਹਨਾਂ ਨੂੰ ਘਟਾਇਆ ਜਾਏ ਕਿਸੇ ਤਰੀਕੇ ਨਾਲ, ਔਰ ਕਿਸੇ ਤਰੀਕੇ ਨਾਲ ਵੀ ਇਹ ਯਤਨ ਨਹੀਂ ਕਿ ਇਹਨਾਂ ਦੇ ਨਾਲ ਕਿਸੇ ਤਰੀਕੇ ਨਾਲ ਗਲਤ ਜਿਹੜੀ ਹੈ ਉਹ ਪ੍ਰਭਾਵ ਪੈਦਾ ਕੀਤਾ ਜਾਏ। ਦੂਸਰੀ ਗੱਲ ਇਹ ਕਿ ਇਹ ਜਿਹੜਾ ਹੈ ਨਾ ਔਖੀ ਲੱਗਦੀ ਸੌਖੀ ਲੱਗਦੀ, ਇਹ ਇੱਕ ਸਾਡਾ ਅਮੂਰਤ ਮਾਨਸਿਕ ਵਰਤਾਰਾ ਹੈ। ਇੱਕੋ ਹੀ ਗੱਲ, ਮੈਂ ਸਵੇਰੇ ਇੱਕ ਸ਼ੇਰ ਸੁਣ ਰਿਹਾ ਸੀ, ਹਰ ਸੂ ਦਿਖਾਈ ਦੇਤੇ ਹੈਂ ਉਹ ਜਲਵਾਗਰ ਮੁਝੇ, ਕਿਆ ਕਿਆ ਫਰੇਬ ਦੇਤੀ ਹੈ ਮੇਰੀ ਨਜ਼ਰ ਮੁਝੇ। ਮੈਨੂੰ ਮੇਰਾ ਦੋਸਤ ਪੁੱਛਦਾ ਸੂ ਕੀ ਹੁੰਦਾ, ਯਾਨੀ ਕਿ ਜਦੋਂ ਸੂ ਦਾ ਪਤਾ ਨਹੀਂ ਲੱਗਾ ਤੇ ਔਖਾ ਹੈ। ਜਦੋਂ ਮੈਂ ਉਹਨੂੰ ਕਿਹਾ ਸੂ ਦਾ ਮਤਲਬ ਹੁੰਦਾ ਤਰਫ, ਚਾਰੇ ਪਾਸੇ, ਤਾਂ ਇਹ ਸੌਖਾ ਹੋ ਗਿਆ। ਯਾਨੀ ਕਿ ਅਸੀਂ ਜਦੋਂ ਕਿਸੇ ਵਰਤਾਰੇ ਨਾਲ